ਬਹੁਤ ਸਾਰੀਆਂ ਫਿਰ ਕੁੜੀਆਂ ਇਹ ਵੀ ਕਹਿੰਦੀਆਂ ਨੇ, ਸੱਸ ਜਾਂ ਤਾਂ ਚੰਗੀ ਹੋਵੇ, ਨਹੀਂ ਤਾਂ ਫੋਟੋ ਕੰਧ ਤੇ ਟੰਗੀ ਹੋਵੇ। ਤੇ ਕਈ ਇੱਥੋਂ ਤੱਕ ਵੀ ਕਹਿ ਦਿੰਦੇ ਹੈਗੇ ਆ ਕਿ ਸੱਸ ਜਿਹੜੀ ਹੈ, ਇਹਨੂੰ ਦੋ ਸੱਸੇ ਲੱਗਦੇ ਹੈਗੇ ਆ, ਤੇ ਸੱਪ ਨੂੰ ਇੱਕ ਲੱਗਦਾ ਆ, ਉਹ ਖਤਰਨਾਕ ਹੁੰਦਾ ਆ, ਤੇ ਸੱਸ ਦੇ ਵਿੱਚ ਤਾਂ ਦੋ ਸੱਸੇ ਆ, ਇਹ ਤਾਂ ਪਤਾ ਨਹੀਂ ਕਿੰਨੀ ਖਤਰਨਾਕ ਹੋਵੇਗੀ। ਕੀ ਇੱਕ ਪੁੱਤਰ ਜਾਇਦਾਦ ਲਈ ਪਿਓ ਦਾ ਕਤਲ ਨਹੀਂ ਕਰ ਰਿਹਾ? ਭਰਾ ਭਰਾ ਦਾ ਕਤਲ ਨਹੀਂ ਕਰ ਰਿਹਾ? ਫਿਰ ਅਸੀਂ ਇਹ ਕਿਉਂ ਨਹੀਂ ਕਹਿੰਦੇ ਕਿ ਮਰਦ ਵੀ ਮਰਦ ਦਾ ਦੁਸ਼ਮਣ ਹੈਗਾ ਆ? ਆਜ਼ਾਦੀ ਇਹ ਨਹੀਂ ਹੈਗੀ ਕਿ ਤੁਸੀਂ ਆਪਣੇ ਮਾਪਿਆਂ ਦੇ ਵਿਸ਼ਵਾਸ ਦਾ ਗਲਾ ਘੋਟ ਦਿਓ। ਆਜ਼ਾਦੀ ਇਹ ਨਹੀਂ ਹੈਗੀ ਕਿ ਤੁਸੀਂ ਮਾਪਿਆਂ ਦਾ ਸਿਰ ਨੀਵਾਂ ਕਰਾ ਦਿਓ। ਆਜ਼ਾਦੀ ਪਤਾ ਕੀ ਹੈ? ਜਿੱਥੋਂ ਤੁਹਾਡੇ ਮਾਪਿਆਂ ਨੇ ਤੋਰਿਆ ਸੀਗਾ, ਤੁਸੀਂ ਇੰਨੀ ਮਿਹਨਤ ਕਰਕੇ ਅਜਿਹਾ ਮਕਾਮ ਹਾਸਲ ਕਰੋ ਕਿ ਤੁਹਾਡੇ ਮਾਪਿਆਂ ਦਾ ਸਿਰ ਜਿਹੜਾ ਫਖਰ ਨਾਲ ਉੱਚਾ ਹੋਵੇ ਤੇ ਤੁਹਾਨੂੰ ਦੇਖ ਕੇ ਹੋਰ ਵੀ ਕੁੜੀਆਂ ਨੂੰ ਆਜ਼ਾਦੀ ਮਿਲੇ। ਸਾਡੀਆਂ ਬਹੁਤ ਸਾਰੀਆਂ ਲੋਕ ਬੋਲੀਆਂ ਨੇ ਜਿਹਦੇ ਵਿੱਚ ਸੱਸ ਨੂੰ ਮਾੜਾ ਕਿਹਾ ਗਿਆ ਆ। ਸਾਡੀਆਂ ਛੋਟੀਆਂ-ਛੋਟੀਆਂ ਬੱਚੀਆਂ ਜਿਹੜੀਆਂ ਨੇ, ਉਹ ਬੋਲੀਆਂ ਨੂੰ ਪਾਉਂਦੀਆਂ ਹੈਗੀਆਂ ਆ। ਜਿਵੇਂ ਕਦੇ ਕਹਿ ਦਿੰਦਾ ਸੰਦੂਕਾਂ ਓਹਲੇ ਜਿਹੜੀ ਹੈ ਸੱਸ ਨੂੰ ਕੁੱਟਿਆ ਜਾਣਾ ਆ, ਸੱਸ ਨੂੰ ਕੰਜਰੀ ਤੱਕ ਕਹਿ ਦਿੱਤਾ ਜਾਂਦਾ ਹੈਗਾ ਆ। ਸਾਡੀਆਂ ਬੱਚੀਆਂ ਦੇ ਮਨਾਂ ਦੇ ਵਿੱਚ ਬਚਪਨ 'ਚ ਇਹ ਚੀਜ਼ ਘਰ ਕਰ ਜਾਂਦੀ ਹੈ ਕਿ ਸੱਸ ਮਾੜੀ ਹੁੰਦੀ ਹੈ। ਦੇਖੋ, ਇੱਕ ਧਿਰ ਨੂੰ ਗੁੱਸਾ ਆਇਆ, ਜੇਕਰ ਦੂਜੀ ਧਿਰ ਠੰਡੀ ਹੋ ਜਾਵੇ, ਬਾਅਦ ਦੇ ਵਿੱਚ ਉਹਨਾਂ ਨੂੰ ਸਮਝਾਇਆ ਜਾ ਸਕਦਾ ਹੈਗਾ ਆ ਤੇ ਇਹੋ ਜਿਹੀਆਂ ਚੀਜ਼ਾਂ ਨਹੀਂ ਆਉਣਗੀਆਂ। ਪਰ ਜੇਕਰ ਦੋਵੇਂ ਪਾਸੇ ਹੀ ਦੋਨੇ ਜਾਣੇ ਹੀ ਤੱਤੇ ਹੋਣਗੇ, ਫਿਰ ਜਿਹੜਾ ਹੈ ਭਾਂਬੜ ਮਚਣਾ ਤਾਂ ਤੈਅ ਹੀ ਹੈ। ਤੇ ਮੇਰਾ ਮਾਪਿਆਂ ਨੂੰ ਸਵਾਲ ਹੈ ਕਿ ਕਿੰਨੇ ਕੁ ਮਾਪੇ ਹੈਗੇ ਆ ਜਿਹੜੇ ਆਪਣੇ ਬੱਚਿਆਂ ਨੂੰ ਜਿਹੜਾ ਹੈ ਮਹਿੰਗੇ ਤੋਂ ਮਹਿੰਗੇ ਖਿਡੌਣੇ ਦੇ ਨਾਲ ਨਾਲ ਮਹਿੰਗੀ ਤੋਂ ਮਹਿੰਗੀ ਕਿਤਾਬ ਲੈ ਕੇ ਦਿੰਦੇ ਆ, ਜੋ ਉਸ ਦਾ ਸਰਬਪੱਖੀ ਵਿਕਾਸ ਕਰ ਸਕੇ? ਜਿਹੋ ਜਿਹਾ ਬੀਜੋਗੇ, ਉਹੋ ਜਿਹਾ ਵੱਢੋਗੇ। ਜੇਕਰ ਅਸੀਂ ਘਰ ਦੇ ਵਿੱਚ ਮਾਹੌਲ ਹੀ ਇਹੋ ਜਿਹਾ ਰੱਖਾਂਗੇ ਕਿ ਸਾਡੇ ਬੱਚੇ ਆਪ ਮੁਹਾਰੇ ਦੇਖਣਗੇ ਕਿ ਸਾਡੇ ਮਾਪਿਓ ਸਾਡੇ ਦਾਦਾ ਦਾਦੀ ਦੀ ਸੇਵਾ ਕਰ ਰਹੇ ਆ, ਅਸੀਂ ਜਿਹੜਾ ਹੈਗਾ ਹੈ ਆਪਣੇ ਮਾਪਿਓ ਦੀ ਸੇਵਾ ਕਰਨੀ ਹੈ। ਜੇਕਰ ਤੁਸੀਂ ਕਣਕ ਬੀਜੋਗੇ ਤਾਂ ਕਣਕ ਹੀ ਵੱਢੋਗੇ, ਜੇ ਜੌਂ ਬੀਜੋਗੇ ਤਾਂ ਜੌਂ ਹੀ ਵੱਢੋਗੇ। ਇਹ ਤਾਂ ਹੋ ਨਹੀਂ ਸਕਦਾ ਕਿ ਤੁਸੀਂ ਕਣਕ ਬੀਜੋਗੇ ਤਾਂ ਜੌਂ ਵੱਢੋਗੇ। ਉਹ ਜ਼ਿੰਮੇਵਾਰੀਆਂ ਛੱਡਣਾ ਨਹੀਂ ਚਾਹੁੰਦੇ। ਬੱਚੇ ਜ਼ਿੰਮੇਵਾਰੀਆਂ ਲੈਣ ਨੂੰ ਹਮੇਸ਼ਾ ਤਿਆਰ ਰਹਿੰਦੇ ਕਿ ਸਾਨੂੰ ਅੱਜ ਜ਼ਿੰਮੇਵਾਰੀ ਮਿਲ। ਮੁੰਡਿਆਂ ਨੂੰ ਵੀ ਸੋਚਣਾ ਚਾਹੀਦਾ ਹੈਗਾ ਆ ਕਿ ਮੇਰੇ ਮਾਪਿਓ ਜਿੰਨੇ ਹੀ ਕੁੜੀ ਦੇ ਮਾਪਿਓ ਵੀ ਜਿਹੜੇ ਆ ਅਹਿਮੀਅਤ ਰੱਖਦੇ ਹੈਗੇ ਆ। ਜੇਕਰ ਮੈਂ ਆਪਣੇ ਮਾਪਿਓ ਦੀ ਸੇਵਾ ਕਰਦਾ ਆ ਤਾਂ ਮੈਨੂੰ ਸੱਸ ਸਹੁਰੇ ਦੀ ਵੀ ਸੇਵਾ ਕਰਨੀ ਚਾਹੀਦੀ ਆ। ਜੇਕਰ ਦੋਵੇਂ ਧਿਰਾਂ ਮਿਲ ਕੇ ਚੱਲਣਗੀਆਂ ਨਾ, ਤਾਂ ਅਸੀਂ ਬਹੁਤ ਸੋਹਣਾ ਸਮਾਜ ਜਿਹੜਾ ਸਿਰਜ ਸਕਦੇ ਆ।
ਸਾਡੇ ਚੈਨਲ ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਰਸ਼ਕੋ, ਅੱਜ ਦੇ ਸਮੇਂ ਵਿੱਚ ਜੋ ਵੀ ਸਮੱਸਿਆਵਾਂ ਨੇ, ਜਦੋਂ ਉਹਨਾਂ ਉੱਤੇ ਚਰਚਾ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਨੌਜਵਾਨ ਵਰਗ ਸਵਾਲਾਂ ਦੇ ਘੇਰੇ ਵਿੱਚ ਆ ਕੇ ਖੜਾ ਹੋ ਜਾਂਦਾ ਹੈ। ਚਾਹੇ ਉਹ ਬੇਰੋਜ਼ਗਾਰੀ ਦੀ ਸਮੱਸਿਆ ਹੋਵੇ, ਨਸ਼ਿਆਂ ਦੀ ਸਮੱਸਿਆ ਹੋਵੇ ਜਾਂ ਆਪਣੇ ਮਾਪਿਆਂ ਨੂੰ ਬਿਰਧ ਆਸ਼ਰਮ ਦੇ ਵਿੱਚ ਛੱਡਣਾ ਹੋਵੇ। ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਸ਼ਾਇਦ ਨੌਜਵਾਨ ਵਰਗ ਕੋਲੋਂ ਹੀ ਮਿਲ ਸਕਦਾ ਹੈ ਤੇ ਅੱਜ ਸਾਡੇ ਨਾਲ ਨੇ ਦਮਨਪ੍ਰੀਤ ਕੌਰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ ਦਮਨ, ਸਭ ਤੋਂ ਪਹਿਲਾਂ ਤਾਂ ਅਸੀਂ ਗੱਲ ਕਰਾਂਗੇ ਨਸ਼ਿਆਂ ਦੀ। ਤੁਸੀਂ ਵੀ ਬਹੁਤ ਲੰਬੇ ਸਮੇਂ ਤੋਂ ਸਕੂਲਾਂ ਦੇ ਵਿੱਚ ਜਾ ਕੇ, ਪਿੰਡਾਂ ਵਿੱਚ ਜਾ ਕੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੇ ਲਈ ਜਾਗਰੂਕ ਕਰਦੇ ਹੋ। ਆਖਿਰ ਇਹ ਨਸ਼ਿਆਂ ਦੀ ਸਮੱਸਿਆ ਸਾਡੇ ਪੰਜਾਬ ਦੇ ਵਿੱਚ ਇੰਨੀ ਵੱਧ ਕਿਉਂ ਰਹੀ ਹੈ?
ਜੀ ਮੈਮ, ਤੁਸੀਂ ਨਸ਼ਿਆਂ ਦੀ ਗੱਲ ਕੀਤੀ ਹੈ। ਨਸ਼ੇ ਫੈਲਣ ਦੇ ਮੁੱਖ ਤਿੰਨ ਕਾਰਨ ਮੰਨੇ ਜਾਂਦੇ ਆ। ਪਹਿਲਾ ਕਾਰਨ ਹੈਗਾ ਕਿ ਵਿਅਕਤੀ ਖੁਦ ਨਸ਼ਾ ਕਰਨਾ ਚਾਹੁੰਦਾ ਆ, ਦੂਸਰਾ ਨਸ਼ੇ ਕਰਨ ਦਾ ਮਾਹੌਲ ਬਣਾਇਆ ਜਾ ਰਿਹਾ ਆ, ਤੀਸਰਾ ਨਸ਼ਿਆਂ ਦਾ ਆਸਾਨੀ ਨਾਲ ਮਿਲਣਾ। ਜੇਕਰ ਇਹਨਾਂ ਤਿੰਨਾਂ ਦੇ ਵਿੱਚੋਂ ਕਿਸੇ ਇੱਕ ਦੇ ਉੱਤੇ ਅਸੀਂ ਠੱਲ ਪਾ ਲਈਏ ਤਾਂ ਸਾਡੇ ਸਮਾਜ ਦੇ ਵਿੱਚ ਨਸ਼ੇ ਨਹੀਂ ਫੈਲ ਸਕਦੇ। ਦੇਖੋ, ਜੇਕਰ ਵਿਅਕਤੀ ਨਸ਼ਾ ਕਰਨਾ ਚਾਹੁੰਦਾ ਆ, ਨਸ਼ਿਆਂ ਦਾ ਮਾਹੌਲ ਵੀ ਹੈਗਾ ਆ, ਪਰ ਨਸ਼ੇ ਨਹੀਂ ਮਿਲ ਰਹੇ, ਤਾਂ ਵਿਅਕਤੀ ਨਸ਼ਾ ਕਿੱਥੋਂ ਕਰੇਗਾ? ਜੇਕਰ ਆਪਾਂ ਨਸ਼ੇ ਨਹੀਂ ਮਿਲਣ ਦੀ ਗੱਲ ਕਰਦੇ ਹਾਂ ਤਾਂ ਇਹਦੇ ਵਿੱਚ ਜਿਹੜਾ ਹੈ ਵਿਕਸਿਤ ਮੁਲਕ ਵੀ ਕਾਮਯਾਬ ਨਹੀਂ ਹੋ ਸਕੇ। ਅਸੀਂ ਵੇਖਦੇ ਹੀ ਹਾਂ, ਨਿੱਤ ਦਿਹਾੜੀ ਖਬਰਾਂ ਆਉਂਦੀਆਂ ਹੈਗੀਆਂ ਆ, ਅਮਰੀਕਾ, ਕੈਨੇਡਾ, ਯੂਕੇ ਵਰਗੇ ਦੇਸ਼ਾਂ ਦੇ ਵਿੱਚ ਵੀ ਨਸ਼ੇ ਜਿਹੜੇ ਆ ਕਾਫੀ ਜ਼ਿਆਦਾ ਫੈਲਦੇ ਜਾ ਰਹੇ ਆ। ਹੁਣ ਆਪਾਂ ਦੂਸਰੀ ਗੱਲ ਤੇ ਆਉਨੇ ਹੈਗੇ ਆ। ਨਸ਼ੇ ਵੀ ਮਿਲ ਰਹੇ ਹੈਗੇ ਆ, ਮਾਹੌਲ ਵੀ ਹੈਗਾ ਆ, ਪਰ ਵਿਅਕਤੀ ਖੁਦ ਨਸ਼ਾ ਕਰਨਾ ਹੀ ਨਹੀਂ ਚਾਹੁੰਦਾ ਤਾਂ ਨਸ਼ਾ ਹੋ ਹੀ ਨਹੀਂ ਸਕਦਾ ਹੈਗਾ। ਤੇ ਹੁਣ ਆਪਾਂ ਤੀਜੀ ਗੱਲ ਦੇ ਉੱਤੇ ਆਉਨੇ ਆ ਕਿ ਜਿਹੜਾ ਵਿਅਕਤੀ ਨਸ਼ਾ ਕਰਨਾ ਵੀ ਚਾਹੁੰਦਾ ਆ, ਨਸ਼ੇ ਮਿਲ ਵੀ ਰਹੇ ਆ, ਪਰ ਉਹ ਮਾਹੌਲ ਨਹੀਂ ਹੈਗਾ ਕਿ ਵਿਅਕਤੀ ਨਸ਼ਿਆਂ ਨੂੰ ਕਰੇ। ਸੋ ਇਹਨਾਂ ਤਿੰਨਾਂ ਦੇ ਵਿੱਚੋਂ ਸਾਨੂੰ ਇੱਕ ਦੇ ਉੱਤੇ ਜਿਹੜੀ ਹੈ ਠੱਲ ਪਾਉਣੀ ਜ਼ਰੂਰੀ ਹੈਗੀ ਹੈ। ਇੱਥੇ ਗੱਲ ਆ ਜਾਂਦੀ ਹੈ ਕਿਰਦਾਰ ਦੀ। ਬਾਕੀ ਸਾਰੀਆਂ ਚੀਜ਼ਾਂ ਨੂੰ ਆਪਾਂ ਨਹੀਂ ਕੰਟਰੋਲ ਦੇ ਵਿੱਚ ਕਰ ਸਕਦੇ, ਪਰ ਅਸੀਂ ਆਪਣਾ ਕਿਰਦਾਰ ਤਾਂ ਉੱਚਾ ਕਰ ਸਕਦੇ ਹਾਂ। ਜੇਕਰ ਵਿਅਕਤੀ ਚਾਹੇਗਾ ਕਿ ਮੈਂ ਨਸ਼ਾ ਕਰਨਾ ਹੀ ਨਹੀਂ, ਤਾਂ ਸਾਡੇ ਸਮਾਜ ਦੇ ਵਿੱਚ ਕੋਈ ਨਸ਼ਾ ਕਰ ਹੀ ਨਹੀਂ ਸਕਦਾ ਹੈਗਾ ਜੀ।
ਪਰ ਦਮਨਪ੍ਰੀਤ, ਤੁਸੀਂ ਕਿਰਦਾਰ ਦੀ ਗੱਲ ਕੀਤੀ ਹੈ, ਪਰ ਅੱਜ ਦੇ ਸਮੇਂ ਦੇ ਵਿੱਚ ਨੌਜਵਾਨ ਵਰਗ ਨੂੰ ਵੀ ਬਹੁਤ ਸਾਰੀਆਂ ਸਮੱਸਿਆਵਾਂ ਨੇ। ਜੇਕਰ ਅਸੀਂ ਦੇਖੀਏ ਤਾਂ ਛੋਟੀ ਉਮਰ ਦੇ ਵਿੱਚ ਬੱਚੇ ਜਿਹੜੇ ਆ ਉਹ ਨਸ਼ੇ ਤੇ ਲੱਗ ਰਹੇ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਫਿਰ ਕਿਰਦਾਰ ਦਾ ਨਿਰਮਾਣ ਕਿਵੇਂ ਹੋ ਸਕਦਾ ਹੈ? ਕਿਵੇਂ ਅਸੀਂ ਆਪਣੇ ਬੱਚਿਆਂ ਨੂੰ ਨਸ਼ਾ ਕਰਨ ਤੋਂ ਰੋਕ ਸਕਦੇ ਹਾਂ? ਕਿਵੇਂ ਅਸੀਂ ਉਹਨਾਂ ਨੂੰ ਸਿੱਖਿਅਤ ਕਰ ਸਕਦੇ ਹਾਂ, ਜਾਗਰੂਕ ਕਰ ਸਕਦੇ ਹਾਂ ਜਾਂ ਨਸ਼ਿਆਂ ਦੇ ਪ੍ਰਤੀ ਉਹਨਾਂ ਦੇ ਮਨ ਵਿੱਚ ਨਫ਼ਰਤ ਪੈਦਾ ਕਰ ਸਕਦੇ ਹਾਂ?
ਜਿਹੜਾ ਕਿਰਦਾਰ ਹੁੰਦਾ ਹੈ ਨਾ, ਇਹਨੂੰ ਸਿਰਜਣ ਦੇ ਵਿੱਚ ਇੱਕ ਪਰਿਵਾਰ ਦਾ ਬੜਾ ਅਹਿਮ ਯੋਗਦਾਨ ਹੁੰਦਾ ਆ। ਪਰਿਵਾਰ ਚਾਹੇ ਤਾਂ ਬੱਚੇ ਨੂੰ ਕਿਸੇ ਵੀ ਤਰੀਕੇ ਨਾਲ ਘੜ ਸਕਦਾ ਆ। ਆਪਾਂ ਇੱਕ ਉਦਾਹਰਨ ਲੈ ਲੈਂਦੇ ਆ ਕਿ ਇੱਕ A ਬੱਚਾ ਹੈਗਾ ਹੈ ਤੇ ਇੱਕ B ਬੱਚਾ ਹੈਗਾ ਆ। A ਬੱਚਾ ਹੈਗਾ ਆ, ਉਹ ਪੰਜਾਬੀ ਫੈਮਿਲੀ ਨੂੰ ਬਿਲੋਂਗ ਕਰਦਾ ਆ, ਪਰ ਉਹਨੂੰ ਜਿਹੜਾ ਹੈਗਾ ਆ ਅਮਰੀਕਾ ਵਰਗੇ ਦੇਸ਼ ਦੇ ਵਿੱਚ ਘੱਲ ਦਿੱਤਾ ਜਾਏਗਾ। ਉਹ ਉੱਥੋਂ ਦਾ ਮਾਹੌਲ ਵੇਖੇਗਾ, ਉੱਥੋਂ ਦੀ ਸਿੱਖਿਆ ਚੀਜ਼ਾਂ ਨੂੰ ਜਿਹੜਾ ਆ ਸਿੱਖੇਗਾ। ਦੂਸਰਾ, ਕੋਈ ਅਮਰੀਕਾ ਦੇ ਬੱਚੇ ਨੂੰ ਪੰਜਾਬ ਦੇ ਵਿੱਚ ਲਿਆਓ ਤੇ ਪੰਜਾਬ ਵਰਗਾ ਉਹਨੂੰ ਮਾਹੌਲ ਦਿਓ ਤੇ ਉਹ ਪੰਜਾਬ ਵਰਗੀਆਂ ਚੀਜ਼ਾਂ ਨੂੰ ਸਿੱਖੇਗਾ। ਇਸੇ ਤਰੀਕੇ ਦੇ ਨਾਲ ਜੇਕਰ ਅਸੀਂ ਕਿਸੇ ਬੱਚੇ ਨੂੰ ਘੜਨਾ ਚਾਹੁੰਦੇ ਆ, ਉਹਨੂੰ ਘੜਨ ਦੇ ਵਿੱਚ ਇੱਕ ਪਰਿਵਾਰ ਦਾ ਯੋਗਦਾਨ ਹੁੰਦਾ ਆ। ਜਿਵੇਂ ਅਸੀਂ ਇੱਕ ਕਹਾਣੀ ਵੀ ਤਾਂ ਸੁਣਦੇ ਆ ਕਿ ਇੱਕ ਹਾਥੀ ਦਾ ਬੱਚਾ ਹੁੰਦਾ ਆ, ਉਹਨੂੰ ਜਿਹੜਾ ਹੈ ਇੱਕ ਸੰਗਲ ਨਾਲ ਬੰਨਿਆ ਜਾਂਦਾ ਆ। ਉਹ ਬਹੁਤ ਕੋਸ਼ਿਸ਼ ਕਰਦਾ ਸੰਗਲ ਤੋਂ ਛੁੱਟਣ ਦੀ, ਪਰ ਉਹ ਨਹੀਂ ਛੁੱਟ ਪਾਉਂਦਾ ਹੈਗਾ। ਤੇ ਫਿਰ ਕੀ ਹੁੰਦਾ ਹੈਗਾ ਕਿ ਜਦੋਂ ਵੱਡਾ ਹੋ ਜਾਂਦਾ ਤੇ ਉਹਨੂੰ ਇੱਕ ਰੱਸੀ ਦੇ ਨਾਲ ਹੀ ਬੰਨਿਆ ਜਾਂਦਾ ਆ, ਤੇ ਉਹ ਫਿਰ ਵੀ ਯਤਨ ਨਹੀਂ ਕਰਦਾ ਤੇ ਉਹ ਰੱਸੀ ਨੂੰ ਤੋੜ ਹੀ ਨਹੀਂ ਪਾਉਂਦਾ ਹੈਗਾ, ਜਦਕਿ ਉਹ ਰੱਸੀ ਜਿਹੜੀ ਹੈ ਬਹੁਤ ਬਰੀਕ ਹੁੰਦੀ ਹੈ। ਇਸੇ ਤਰ੍ਹਾਂ ਸਾਡਾ ਬੱਚਾ ਹੈਗਾ ਆ, ਬਚਪਨ ਦੇ ਵਿੱਚ ਅਸੀਂ ਜਿਸ ਤਰ੍ਹਾਂ ਦਾ ਉਹਨੂੰ ਘੜਾਂਗੇ ਨਾ, ਅੱਗੇ ਜਾ ਕੇ ਉਹ ਉਹੋ ਜਿਹਾ ਹੀ ਬਣੇਗਾ। ਜੇਕਰ ਕੋਈ ਬੱਚਾ ਹੈਗਾ ਆ, ਬਹੁਤ ਛੋਟਾ ਹੈਗਾ ਆ, ਮਾਂ-ਬਾਪ ਉਹਨੂੰ ਮੋਬਾਈਲ ਦੇ ਦੇਣਗੇ ਤੇ ਜੇਕਰ ਉਹ ਤੋਂ ਫਿਰ ਇਹ ਆਸ ਰੱਖਣਗੇ ਕਿ ਵੱਡਾ ਹੋ ਕੇ ਜਿਹੜਾ ਆ ਉਹ ਵਧੀਆ ਕੰਮ ਕਰੇ, ਵਧੀਆ ਇਨਸਾਨ ਬਣੇ, ਸ਼ਾਇਦ ਇਹ ਮੁਸ਼ਕਲ ਹੈਗਾ ਆ। ਕਿਉਂਕਿ ਜਿਹੜੇ ਬੱਚੇ ਦੇ ਹੱਥ ਦੇ ਵਿੱਚ ਮੋਬਾਈਲ ਹੋਏਗਾ ਕਿਤਾਬਾਂ ਦੀ ਜਗ੍ਹਾ ਦੇ ਉੱਤੇ, ਉਹ ਬੱਚੇ ਤੋਂ ਤੁਸੀਂ ਵਧੀਆ ਕਿਰਦਾਰ ਦੀ ਆਸ ਨਹੀਂ ਕਰ ਸਕਦੇ। ਮਾਂ-ਬਾਪ ਦਾ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੁੰਦਾ ਆ।
ਜੇਕਰ ਮਾਪੇ ਚਾਹਣ ਨਾ, ਤਾਂ ਬੱਚੇ ਨੂੰ ਕਿਸੇ ਵੀ ਤਰੀਕੇ ਨਾਲ ਘੜ ਸਕਦੇ ਆ। ਇੱਥੇ ਮੈਂ ਤੁਹਾਨੂੰ ਆਪਣੀ ਇੱਕ ਉਦਾਹਰਨ ਦੇਣਾ ਚਾਹਾਂਗੀ ਕਿ ਮੇਰੇ ਮਾਪੇ ਨੇ ਜਿਹੜਾ ਹੈਗਾ ਆ ਸਾਨੂੰ ਕਿਸ ਤਰ੍ਹਾਂ ਨਾਲ ਘੜਨ ਦੀ ਕੋਸ਼ਿਸ਼ ਕੀਤੀ ਕਿ ਅਖਬਾਰ ਆਉਂਦੀ ਸੀ ਐਤਵਾਰ ਵਾਲੇ ਦਿਨ, ਜਿਹਦੇ ਵਿੱਚ ਬਹੁਤ ਸਾਰੀਆਂ ਕਹਾਣੀਆਂ ਆਉਂਦੀਆਂ ਸੀਗੀਆਂ। ਉਹ ਕਹਾਣੀ ਅਸੀਂ ਇੱਕ ਪੜ੍ਹਦੇ ਸੀ, ਸਾਨੂੰ ਇੱਕ ਟੌਫੀ ਮਿਲਦੀ ਸੀ। ਬੇਸ਼ੱਕ ਉਹ ਲਾਲਚ ਸੀਗਾ ਸਾਡੇ ਲਈ, ਪਰ ਅਸੀਂ ਉੱਥੋਂ ਕਹਾਣੀਆਂ ਪੜ੍ਹਨ ਦੀ ਚਿਣਗ ਜਿਹੜੀ ਆਪਣੇ ਅੰਦਰ ਬਾਲ ਲਈ ਤੇ ਫਿਰ ਸਾਨੂੰ ਪੂਰੀ ਅਖਬਾਰ ਪੜ੍ਹਨ ਦੇ ਉੱਤੇ ਜਿਹੜਾ ਹੈਗਾ ਆ ਹੋਰ ਮਤਲਬ ਕਿ ਚੀਜ਼ਾਂ ਮਿਲਣੀਆਂ ਸ਼ੁਰੂ ਹੋਈਆਂ, ਤਾਂ ਇੱਕ ਤਰੀਕੇ ਨਾਲ ਸਾਨੂੰ ਘੜਨ ਦੀ ਕੋਸ਼ਿਸ਼ ਕੀਤੀ ਗਈ। ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਇੱਥੇ ਮੇਰਾ ਮਾਪਿਆਂ ਨੂੰ ਸਵਾਲ ਹੈ ਕਿ ਕਿੰਨੇ ਕੁ ਮਾਪੇ ਹੈਗੇ ਆ ਜਿਹੜੇ ਆਪਣੇ ਬੱਚਿਆਂ ਨੂੰ ਜਿਹੜਾ ਮਹਿੰਗੇ ਤੋਂ ਮਹਿੰਗੇ ਖਿਡੌਣੇ ਦੇ ਨਾਲ ਨਾਲ ਮਹਿੰਗੀ ਤੋਂ ਮਹਿੰਗੀ ਕਿਤਾਬ ਲੈ ਕੇ ਦਿੰਦੇ ਆ ਜੋ ਉਸਦਾ ਸਰਬਪੱਖੀ ਵਿਕਾਸ ਕਰ ਸਕੇ। ਪਰ ਹਾਂ, ਕੁਝ ਕੁ ਮਾਪੇ ਹੋਣਗੇ ਜਿਹੜੇ ਆਪਣੇ ਬੱਚਿਆਂ ਨੂੰ ਕਿਤਾਬਾਂ ਲੈ ਕੇ ਦਿੰਦੇ ਹੋਣਗੇ, ਪਰ ਉਹਨਾਂ ਦੀ ਗਿਣਤੀ ਜਿਹੜੀ ਹੈ ਆਟੇ 'ਚ ਲੂਣ ਦੇ ਬਰਾਬਰ ਹੁੰਦੀ ਹੈ। ਜ਼ਿਆਦਾਤਰ ਮਾਪੇ ਜਿਹੜੇ ਹੈਗੇ ਆ ਬੱਚਿਆਂ ਨੂੰ ਮੋਬਾਈਲ ਦੇ ਉੱਤੇ ਲਗਾ ਦਿੰਦੇ ਆ ਤੇ ਆਪ ਉਹ ਜਿਹੜਾ ਕੰਮਕਾਰ ਕਰਨ ਲੱਗ ਜਾਂਦੇ ਆ। ਸੋ ਕਿਤੇ ਨਾ ਕਿਤੇ ਇਹ ਚੀਜ਼ ਵੀ ਇੱਕ ਹੈਗੀ ਹੈ ਜਿਹਦੇ ਕਰਕੇ ਕਿਰਦਾਰ ਵਧੀਆ ਪੈਦਾ ਨਹੀਂ ਹੋ ਪਾ ਰਹੇ। ਦੂਜਾ ਹੈਗਾ ਸਾਡੇ ਘਰਾਂ ਦੇ ਵਿੱਚੋਂ ਕਿਤੇ ਨਾ ਕਿਤੇ ਬਜ਼ੁਰਗ ਜਿਹੜੇ ਆ ਗਵਾਚਦੇ ਜਾ ਰਹੇ ਆ। ਜੇਕਰ ਘਰਾਂ ਦੇ ਵਿੱਚ ਬਜ਼ੁਰਗ ਹੋਣਗੇ ਤਾਂ ਸਾਡੇ ਬੱਚਿਆਂ ਦੀ ਸ਼ਖਸੀਅਤ ਨੂੰ ਘੜਨ ਦੇ ਵਿੱਚ ਉਹ ਅਹਿਮ ਯੋਗਦਾਨ ਪਾ ਸਕਦੇ ਹੈਗੇ ਆ।
ਜੀ, ਤੁਸੀਂ ਬਜ਼ੁਰਗਾਂ ਦੀ ਗੱਲ ਕੀਤੀ ਹੈ ਦਮਨਪ੍ਰੀਤ। ਕਹਿੰਦੇ ਨੇ ਕਿ ਘਰ ਵਿੱਚ ਜੇ ਬਜ਼ੁਰਗ ਹੋਣ ਤਾਂ ਕਿਤੇ ਨਾ ਕਿਤੇ ਜਿਹੜੇ ਬੱਚੇ ਹੁੰਦੇ ਆ ਉਹਨਾਂ ਦੇ ਸੰਪਰਕ ਵਿੱਚ ਰਹਿੰਦੇ ਆ। ਸਾਨੂੰ ਵੀ ਯਾਦ ਆ ਕਿ ਜਦੋਂ ਅਸੀਂ ਛੋਟੇ ਹੁੰਦੇ ਸੀ ਤਾਂ ਸਾਡੇ ਘਰ ਦੇ ਜਿਹੜੇ ਪਰਿਵਾਰਕ ਮੈਂਬਰ ਜਾਂ ਸਾਡੇ ਬਜ਼ੁਰਗ ਹੁੰਦੇ ਸੀ, ਸਾਨੂੰ ਕਹਾਣੀਆਂ ਸੁਣਾਉਂਦੇ ਹੁੰਦੇ ਸੀ ਤੇ ਹਰ ਕਹਾਣੀ ਇੱਕ ਸਿੱਖਿਆ ਜਿਹੜੀ ਆ ਉਹ ਦੇ ਕੇ ਜਾਂਦੀ ਹੁੰਦੀ ਸੀ। ਤੇ ਕਿਤੇ ਨਾ ਕਿਤੇ ਅੱਜ ਦੇ ਸਮੇਂ ਦੇ ਵਿੱਚ ਬਜ਼ੁਰਗ ਘਰਾਂ 'ਚ ਨਹੀਂ ਹਨ, ਕਿਉਂਕਿ ਇਕਹਿਰੇ ਪਰਿਵਾਰ ਜਿਹੜੇ ਆ ਉਹ ਉਹਨਾਂ ਦਾ ਚਲਨ ਵੱਧਦਾ ਜਾ ਰਿਹਾ ਹੈ। ਹੁਣ ਬਹੁਤ ਘੱਟ ਘਰਾਂ ਦੇ ਵਿੱਚ ਜਿਹੜੇ ਆ ਉਹ ਬਜ਼ੁਰਗ ਮਿਲਦੇ ਨੇ ਜਾਂ ਜ਼ਿਆਦਾਤਰ ਬੱਚੇ ਜਿਹੜੇ ਆ ਆਪਣੇ ਜੌਬ ਦੇ ਲਈ, ਆਪਣੇ ਕਰੀਅਰ ਦੇ ਲਈ ਜਿਹੜੇ ਆ ਮੈਟਰੋ ਏਰੀਆਜ਼ ਦੇ ਵਿੱਚ ਜਾ ਕੇ ਸੈੱਟ ਹੋ ਜਾਂਦੇ ਨੇ। ਉੱਥੇ ਬੱਚੇ ਜਿਹੜੇ ਆ ਬਜ਼ੁਰਗਾਂ ਦੇ ਸੰਪਰਕ ਵਿੱਚ ਨਹੀਂ ਆਉਂਦੇ। ਤਾਂ ਫਿਰ ਇਹਨਾਂ ਦਾ ਕੀ ਮਾੜਾ ਪ੍ਰਭਾਵ ਬੱਚਿਆਂ ਦੇ ਉੱਤੇ ਪੈ ਰਿਹਾ ਹੈ ਕਿ ਜੋ ਉਹਨਾਂ ਨੂੰ ਬਜ਼ੁਰਗਾਂ ਤੋਂ ਜੋ ਸਿੱਖਿਆ ਮਿਲਣੀ ਸੀ ਉਹ ਨਹੀਂ ਮਿਲ ਰਹੀ?
ਜੀ, ਇਹ ਚੀਜ਼ ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ ਕਿ ਬਜ਼ੁਰਗ ਜਿਹੜੇ ਹੁੰਦੇ ਆ ਨਾ, ਉਹ ਘਰ ਦੇ ਵਿੱਚ ਜਿਹੜਾ ਹੈਗਾ ਨਾ ਇੱਕ ਜਿੰਦੇ ਦੀ ਤਰ੍ਹਾਂ ਵੀ ਕੰਮ ਕਰਦੇ ਹੈਗੇ ਆ। ਦੂਸਰੀ ਚੀਜ਼, ਜਿਹੜੇ ਬਜ਼ੁਰਗ ਹੁੰਦੇ ਆ ਨਾ, ਸਾਨੂੰ ਉਹ ਗੱਲਾਂ ਦੱਸਦੇ ਆ ਜੋ ਉਹਨਾਂ ਨੇ ਜ਼ਿੰਦਗੀ ਦੇ ਤਜਰਬੇ ਤੋਂ ਹੰਢਾਈਆਂ ਹੁੰਦੀਆਂ ਆ। ਅਸੀਂ ਬਜ਼ੁਰਗਾਂ ਕੋਲੋਂ ਬਹੁਤ ਕੁਝ ਸਿੱਖ ਸਕਦੇ ਆ। ਬੇਸ਼ੱਕ ਅਸੀਂ ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਜਾ ਕੇ ਉੱਚੀਆਂ ਉੱਚੀਆਂ ਵੱਡੀਆਂ ਵੱਡੀਆਂ ਡਿਗਰੀਆਂ ਜਿਹੜੀਆਂ ਲੈ ਲਈਏ, ਪਰ ਜਿਹੜੀਆਂ ਗੱਲਾਂ ਸਾਡੇ ਬਜ਼ੁਰਗ ਸਾਨੂੰ ਦੱਸ ਸਕਦੇ ਆ ਉਹ ਸਾਨੂੰ ਉੱਥੇ ਨਹੀਂ ਮਿਲ ਸਕਦੀਆਂ। ਡਿਗਰੀਆਂ ਇੱਕ ਮਾਪਦੰਡ ਹੋ ਸਕਦੀਆਂ ਨੇ ਸਾਨੂੰ ਕਿਸੇ ਅਹੁਦੇ ਤੱਕ ਪਹੁੰਚਾਉਣ ਦਾ, ਪਰ ਜ਼ਿੰਦਗੀ ਨੂੰ ਜੇਕਰ ਅਸੀਂ ਵਧੀਆ ਜਿਉਣਾ ਆ, ਉਹ ਸਾਨੂੰ ਬਜ਼ੁਰਗਾਂ ਦੀਆਂ ਸਿੱਖਿਆਵਾਂ ਤੋਂ ਮਿਲਦਾ ਆ। ਇੱਥੋਂ ਮੈਂ ਤੁਹਾਨੂੰ ਦੱਸ ਦਿਆਂ ਕਿ ਮੇਰੇ ਦਾਦੀ ਜੀ ਹੋਰਾਂ, ਪੂਰਨ ਭਗਤ ਹੋਰਾਂ ਦੀ ਕਹਾਣੀ ਜਿਹੜੀ ਹੈ ਉਹ ਮੈਨੂੰ ਛੋਟੇ ਹੁੰਦੇ ਸਿਖਾ ਦਿੱਤੀ ਗਈ ਸੀ 5-6 ਸਾਲਾਂ ਦੀ ਉਮਰ ਵਿੱਚ, ਤੇ ਜਦੋਂ ਮੈਂ 11ਵੀਂ ਕਲਾਸ ਦੇ ਵਿੱਚ ਹੋਈ ਸੀ ਉਦੋਂ ਉਹ ਕਹਾਣੀ ਮੈਨੂੰ ਸਿਲੇਬਸ ਦੇ ਵਿੱਚ ਲੱਗੀ ਸੀ। ਜਾਣੀ ਕਿ ਜਿਹੜੀਆਂ ਚੀਜ਼ਾਂ ਸਾਨੂੰ ਸਿਲੇਬਸ ਦੇ ਵਿੱਚ ਕਿਤੇ ਪਿੱਛੋਂ ਜਾ ਕੇ ਲੱਗਦੀਆਂ ਨੇ, ਉਹ ਬਜ਼ੁਰਗ ਸਾਨੂੰ ਬਾਤਾਂ ਤੇ ਕਹਾਣੀਆਂ ਦੇ ਵਿੱਚ ਹੀ ਦੱਸ ਦਿੰਦੇ ਹੈਗੇ ਆ। ਸਾਡੇ ਬਜ਼ੁਰਗ ਜਿਹੜੇ ਹੈਗੇ ਸਾਨੂੰ ਬਹੁਤ ਕੁਝ ਸਿਖਾ ਸਕਦੇ ਹੈਗੇ ਆ। ਜਿਵੇਂ ਤੁਸੀਂ ਗੱਲ ਕੀਤੀ ਹੈ ਕਹਾਣੀਆਂ ਜਾਂ ਬਾਤਾਂ, ਇਹਨਾਂ ਵਿੱਚ ਕੋਈ ਨਾ ਕੋਈ ਸਿੱਖਿਆ ਹੁੰਦੀ ਸੀਗੀ ਤੇ ਇਹ ਜਿਹੜੀ ਸਿੱਖਿਆ ਹੈਗੀ ਹੈ ਸਾਡੇ ਉੱਤੇ ਅਸਰ ਪਾਉਂਦੀ ਸੀ ਤੇ ਅਸੀਂ ਜਿਹੜਾ ਇੱਕ ਵਧੀਆ ਸਮਾਜ ਨੂੰ ਸਿਰਜ ਸਕਦੇ ਸੀਗੇ ਜੀ।
ਹੁਣ ਸਵਾਲ ਇਹ ਉੱਠਦਾ ਹੈ ਕਿ ਬਜ਼ੁਰਗਾਂ ਦੀ ਘਾਟ ਕਿਉਂ ਹੈ ਪਰਿਵਾਰਾਂ ਦੇ ਵਿੱਚ? ਕਿਉਂ ਬਿਰਧ ਆਸ਼ਰਮ ਖੁੱਲ੍ਹ ਰਹੇ ਨੇ? ਅਸੀਂ ਗੱਲ ਕੀਤੀ ਹੈ ਬਜ਼ੁਰਗਾਂ ਦੇ ਨਾਲ, ਉਹਨਾਂ ਨੇ ਆਪਣਾ ਪੱਖ ਰੱਖਿਆ ਹੈ। ਤੁਸੀਂ ਅੱਜ ਨੌਜਵਾਨ ਵਰਗ ਦੀ ਪ੍ਰਤੀਨਿਧਤਾ ਕਰ ਰਹੇ ਹੋ, ਤੁਹਾਡੇ ਤੋਂ ਪੁੱਛਣਾ ਚਾਹਾਂਗੀ ਕਿ ਕਿਉਂ ਫਿਰ ਘਰਾਂ ਵਿੱਚ ਬਜ਼ੁਰਗ ਨਹੀਂ ਹਨ? ਕਿਉਂ ਕਈ ਘਰ ਜਿਹੜੇ ਆ ਬਜ਼ੁਰਗਾਂ ਤੋਂ ਸਖਣੇ ਨੇ? ਕਿਉਂ ਬਿਰਧ ਆਸ਼ਰਮ ਦੇ ਵਿੱਚ ਉਹ ਆਪਣਾ ਬੁਢੇਪਾ ਜਿਹੜਾ ਹੈ ਉਹ ਕੱਟ ਰਹੇ ਨੇ?
ਜੀ, ਇਹਦੇ ਵਿੱਚ ਨਾ ਦੋਵੇਂ ਚੀਜ਼ਾਂ ਜ਼ਿੰਮੇਵਾਰ ਨੇ, ਨੌਜਵਾਨ ਵੀ ਜ਼ਿੰਮੇਵਾਰ ਨੇ, ਕਿਤੇ ਨਾ ਕਿਤੇ ਮਾਪੇ ਵੀ ਜ਼ਿੰਮੇਵਾਰ ਹੈਗੇ ਆ। ਨੌਜਵਾਨ ਕਿਉਂ ਜ਼ਿੰਮੇਵਾਰ ਆ? ਪਦਾਰਥਵਾਦੀ ਯੁੱਗ ਹੈਗਾ ਆ, ਨੌਜਵਾਨਾਂ ਨੂੰ ਪੈਸੇ ਦੀ ਹੋੜ ਲੱਗੀ ਹੋਈ ਹੈ ਕਿ ਅਸੀਂ ਇੱਥੋਂ ਵੀ ਪੈਸਾ ਕਮਾ ਲਈਏ, ਅਸੀਂ ਇੱਥੋਂ ਵੀ ਪੈਸਾ ਕਮਾ ਲਈਏ। ਕਿਤੇ ਨਾ ਕਿਤੇ ਮਾਪੇ ਜਿਹੜੇ ਆ ਅਣਗੌਲੇ ਕੀਤੇ ਜਾ ਰਹੇ ਆ। ਦੂਜੇ ਪਾਸੇ ਕੀ ਹੋ ਰਿਹਾ ਹੈ ਕਿ ਇੱਕ ਚੌਧਰ ਹੁੰਦੀ ਹੈ ਘਰ ਦੇ ਵਿੱਚ, ਬਜ਼ੁਰਗਾਂ ਨੂੰ ਹੁੰਦਾ ਜੋ ਅਸੀਂ ਕਹਿ ਦਿੱਤਾ ਉਹੀ ਸਾਡਾ ਮੰਨਿਆ ਜਾਏ। ਉਹ ਕਿਤੇ ਨਾ ਕਿਤੇ ਜਿਹੜਾ ਕਹਿੰਦੇ ਨੇ ਇੱਕ ਮਤਭੇਦ ਉਹਨਾਂ ਦੇ ਵਿੱਚ ਪੈਦਾ ਹੋ ਜਾਂਦਾ ਆ। ਉਹ ਜ਼ਿੰਮੇਵਾਰੀਆਂ ਛੱਡਣਾ ਨਹੀਂ ਚਾਹੁੰਦੇ। ਬੱਚੇ ਜ਼ਿੰਮੇਵਾਰੀਆਂ ਲੈਣ ਨੂੰ ਹਮੇਸ਼ਾ ਤਿਆਰ ਰਹਿੰਦੇ ਕਿ ਸਾਨੂੰ ਅੱਜ ਜ਼ਿੰਮੇਵਾਰੀ ਮਿਲ ਜੇ, ਅਸੀਂ ਹੁਣੇ ਲੈ ਲਵਾਂਗੇ। ਇਹ ਚੀਜ਼ ਕਰਕੇ ਜਿਹੜਾ ਮਤਭੇਦ ਪੈਦਾ ਹੁੰਦੇ ਤੇ ਫਿਰ ਕਿਤੇ ਨਾ ਕਿਤੇ ਜਿਹੜਾ ਆ ਬਿਰਧ ਆਸ਼ਰਮਾਂ 'ਚ ਮਾਪਿਆਂ ਨੂੰ ਜਾਣ ਲਈ ਮਜਬੂਰ ਹੋਣਾ ਪੈ ਜਾਂਦਾ ਆ। ਇੱਕ ਹੋਰ ਚੀਜ਼ ਹੈਗੀ ਆ, ਸਾਡੇ ਸਮਾਜ ਦੇ ਵਿੱਚ ਕੀ ਹੋ ਰਿਹਾ ਹੈਗਾ ਆ ਕਿ ਜਿਹੜੇ ਸਾਡੇ ਬਜ਼ੁਰਗ ਹੈਗੇ ਆ ਨਾ, ਉਹ ਕੋਈ ਵੀ ਗੱਲ ਕਹਿੰਦੇ ਆ ਨਾ, ਸਾਡੇ ਕੋਲ ਸਹੀ ਨਹੀਂ ਜਾਂਦੀ। ਬਹੁਤ ਸਾਰੇ ਬੱਚਿਆਂ ਦੇ ਵਿੱਚ ਜਿਹੜਾ ਹੈ ਆਪਾਂ ਕਹਿ ਸਕਦੇ ਹਾਂ ਸਬਰ ਸੰਤੋਖ ਦੀ ਬਹੁਤ ਜ਼ਿਆਦਾ ਕਮੀ ਹੈ। ਜੇਕਰ ਸਬਰ ਸੰਤੋਖ ਹੋਵੇ ਨਾ, ਕਿਉਂਕਿ ਦੇਖੋ ਇੱਕ ਧਿਰ ਨੂੰ ਗੁੱਸਾ ਆਇਆ, ਜੇਕਰ ਦੂਜੀ ਧਿਰ ਠੰਡੀ ਹੋ ਜਾਵੇ, ਬਾਅਦ ਦੇ ਵਿੱਚ ਉਹਨਾਂ ਨੂੰ ਸਮਝਾਇਆ ਜਾ ਸਕਦਾ ਹੈਗਾ ਆ ਤੇ ਇਹੋ ਜਿਹੀਆਂ ਚੀਜ਼ਾਂ ਨਹੀਂ ਆਉਣਗੀਆਂ। ਪਰ ਜੇਕਰ ਦੋਵੇਂ ਪਾਸੇ ਹੀ ਦੋਨੇ ਜਾਣੇ ਹੀ ਤੱਤੇ ਹੋਣਗੇ, ਫਿਰ ਜਿਹੜਾ ਹੈ ਭਾਂਬੜ ਮਚਣਾ ਤਾਂ ਤੈਅ ਹੀ ਹੈ।
ਜੀ, ਯਾਨੀ ਕਿ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਸਹਿਣਸ਼ੀਲਤਾ ਜਿਹੜੀ ਆ ਉਹ ਘਟਦੀ ਜਾ ਰਹੀ ਹੈ। ਇਹ ਵੀ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਜੋ ਐਡਜਸਟਮੈਂਟ ਹੈ ਉਹ, ਕਿਉਂਕਿ ਜਨਰੇਸ਼ਨ ਗੈਪ ਬਹੁਤ ਹੋ ਚੁੱਕਾ ਹੁੰਦਾ ਹੈ ਤੇ ਨੌਜਵਾਨ ਪੀੜ੍ਹੀ ਇਹ ਸਮਝਦੀ ਹੈ ਕਿ ਸ਼ਾਇਦ ਇਹ ਸਾਨੂੰ ਸਮਝ ਨਹੀਂ ਰਹੇ, ਬਜ਼ੁਰਗ ਸ਼ਾਇਦ ਇਹ ਸਮਝਦੇ ਆ ਕਿ ਇਹ ਨੌਜਵਾਨ ਪੀੜ੍ਹੀ ਜਿਹੜੀ ਹੈ ਇਹ ਸਾਡੀ ਕਦਰ ਨਹੀਂ ਕਰ ਰਹੀ, ਤੇ ਜਿਹਦੇ ਕਾਰਨ ਜਿਹੜਾ ਇਹ ਗੈਪ ਹੈ ਉਹ ਵੱਧਦਾ ਜਾ ਰਿਹਾ ਹੈ। ਇਹੀ ਕਹਿਣਾ ਚਾਹੁੰਦੇ ਹੋ?
ਜੀ ਬਿਲਕੁਲ ਸਹੀ ਗੱਲ ਹੈਗੀ ਹੈ ਕਿ ਇਹ ਜਿਹੜਾ ਪਾੜਾ ਹੈਗਾ ਹੈ ਨਾ, ਇਹ ਬਹੁਤ ਜ਼ਿਆਦਾ ਵੱਧ ਚੁੱਕਾ ਹੈਗਾ ਆ। ਜੇਕਰ ਪਿੰਡਾਂ ਦੀ ਗੱਲ ਕਰੀਏ ਨਾ, ਤਾਂ ਜਿਹੜੇ ਪਹਿਲੇ ਸਮੇਂ ਦੇ ਬਜ਼ੁਰਗ ਸੀ ਉਹ ਬਹੁਤਾ ਪੜ੍ਹੇ ਲਿਖੇ ਨਹੀਂ ਸੀ ਹੈਗੇ, ਉਹਨਾਂ ਦੀ ਜਿਹੜੀ ਸਿੱਖਿਆ ਘੱਟ ਆ, ਤੇ ਅੱਜ ਕੱਲ੍ਹ ਦੇ ਬੱਚੇ ਜਿਹੜੇ ਆ ਪੜ੍ਹ ਲਿਖ ਜਾ ਰਹੇ ਹੈਗੇ ਆ, ਤੇ ਫਿਰ ਜਿਹੜਾ ਇਹ ਪਾੜਾ ਜਿਹੜਾ ਨਾ ਬਹੁਤ ਜ਼ਿਆਦਾ ਵੱਧ ਚੁੱਕਾ ਹੈਗਾ ਹੈ, ਜਦਕਿ ਇਹ ਪਾੜਾ ਵਧਣਾ ਨਹੀਂ ਸੀ ਚਾਹੀਦਾ। ਬੇਸ਼ੱਕ ਸਮੇਂ ਦੇ ਨਾਲ ਚੀਜ਼ਾਂ ਬਦਲਦੀਆਂ ਹੈਗੀਆਂ ਆ, ਪਰ ਹੌਲੀ ਹੌਲੀ ਚੀਜ਼ਾਂ ਬਦਲਦੀਆਂ ਤਾਂ ਚੰਗਾ ਹੁੰਦਾ। ਦੂਸਰੀ ਗੱਲ ਇਹ ਹੈਗੀ ਹੈ ਕਿ ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ। ਜੇਕਰ ਅਸੀਂ ਘਰ ਦੇ ਵਿੱਚ ਮਾਹੌਲ ਹੀ ਇਹੋ ਜਿਹਾ ਰੱਖਾਂਗੇ ਕਿ ਸਾਡੇ ਬੱਚੇ ਆਪ ਮੁਹਾਰੇ ਦੇਖਣਗੇ ਕਿ ਸਾਡੇ ਮਾਪਿਓ ਸਾਡੇ ਦਾਦਾ ਦਾਦੀ ਦੀ ਸੇਵਾ ਕਰ ਰਹੇ ਆ, ਅਸੀਂ ਜਿਹੜਾ ਹੈਗਾ ਆਪਣੇ ਮਾਪਿਓ ਦੀ ਸੇਵਾ ਕਰਨੀ ਹੈ। ਜੇਕਰ ਤੁਸੀਂ ਕਣਕ ਬੀਜੋਗੇ ਤਾਂ ਕਣਕ ਹੀ ਵੱਢੋਗੇ, ਜੇ ਜੌਂ ਬੀਜੋਗੇ ਤਾਂ ਜੌਂ ਹੀ ਵੱਢੋਗੇ। ਇਹ ਤਾਂ ਹੋ ਨਹੀਂ ਸਕਦਾ ਕਿ ਤੁਸੀਂ ਕਣਕ ਬੀਜੋਗੇ ਤਾਂ ਜੌਂ ਵੱਢੋਗੇ। ਇਹ ਚੀਜ਼ ਹੈਗੀ ਹੈ ਕਿ ਅਸੀਂ ਬੱਚਿਆਂ ਨੂੰ ਕੁਝ ਸਿਖਾ ਨਹੀਂ ਸਕਦੇ, ਬੱਚੇ ਆਪ ਮੁਹਾਰੇ ਸਿੱਖਦੇ ਆ। ਜੇਕਰ ਇੱਕ ਜਿਹੜੀ ਨੂੰਹ ਹੈਗੀ ਹੈ ਆਪਣੀ ਸੱਸ ਨੂੰ ਰੋਟੀ ਦੇ ਰਹੀ ਹੈ, ਉਹਦੀ ਸੇਵਾ ਕਰ ਰਹੀ ਹੈ, ਉਹਦੀ ਸਾਂਭ ਸੰਭਾਲ ਕਰ ਰਹੀ ਹੈ, ਜਦੋਂ ਉਹ ਬੱਚਾ ਦੇਖੇਗਾ ਕਿ ਮੇਰੀ ਮਾਂ ਮੇਰੀ ਦਾਦੀ ਨੂੰ ਇਸ ਤਰੀਕੇ ਨਾਲ ਸੰਭਾਲ ਰਹੀ ਹੈਗੀ ਹੈ, ਤਾਂ ਉਹ ਵੀ ਜਦੋਂ ਵੱਡਾ ਹੋਏਗਾ ਉਹ ਵੀ ਕਹੇਗਾ ਕਿ ਮੈਂ ਜਿਹੜਾ ਹੈਗਾ ਆ ਆਪਣੀ ਦਾਦੀ ਨੂੰ ਸੰਭਾਲਣਾ ਹੈਗਾ ਆ। ਜੇਕਰ ਇੱਕ ਪਾਸੇ ਜਿਹੜੀ ਨੂੰਹ ਹੈ ਉਹ ਸੱਸ ਨੂੰ ਗਾਲਾਂ ਕੱਢ ਰਹੀ ਹੈ, ਸੱਸ ਪਾਣੀ ਮੰਗ ਰਹੀ ਹੈ, ਉਹ ਪਾਣੀ ਨਹੀਂ ਉਹਨੂੰ ਦੇ ਰਹੀ, ਫਿਰ ਅਸੀਂ ਕੀ ਆਸ ਕਰ ਸਕਦੇ ਹਾਂ ਕਿ ਉਹ ਬੱਚੇ ਨੇ ਜੋ ਦੇਖਿਆ ਗਿਆ ਉਹ ਨਹੀਂ ਕਰੇਗਾ? ਸੋ ਸਾਨੂੰ ਇਹ ਚਾਹੀਦਾ ਹੈ ਕਿ ਅਸੀਂ ਇੱਕ ਵਧੀਆ ਮਾਹੌਲ ਘਰਾਂ ਦਾ ਬਣਾਈਏ ਜਿਹਦੇ ਵਿੱਚ ਸਾਡੇ ਬੱਚੇ ਆਪ ਸਿੱਖਣ, ਸਾਨੂੰ ਸਿਖਾਉਣ ਦੀ ਲੋੜ ਨਾ ਪਵੇ ਉਹਨਾਂ ਨੂੰ ਕਿ ਤੁਸੀਂ ਜਿਹੜੇ ਵੱਡਿਆਂ ਦੀ ਸੇਵਾ ਕਰਨੀ ਹੈ, ਵੱਡਿਆਂ ਦਾ ਆਦਰ ਕਰਨਾ ਹੈ, ਵੱਡਿਆਂ ਦਾ ਸਤਿਕਾਰ ਕਰਨਾ ਆ।
ਜੀ, ਦਮਨਪ੍ਰੀਤ, ਤੁਹਾਡਾ ਇੱਕ ਲੇਖ ਮੈਂ ਪੜ੍ਹ ਰਹੀ ਸੀ ਜਿਸ ਵਿੱਚ ਤੁਸੀਂ ਲਿਖਿਆ ਸੀ ਕਿ ਜੇਕਰ ਔਰਤ ਔਰਤ ਦੀ ਦੋਸਤ ਬਣ ਜਾਵੇ ਤਾਂ ਬਹੁਤ ਸਾਰੀ ਸਮੱਸਿਆਵਾਂ ਤੇ ਠੱਲ ਪਾਈ ਜਾ ਸਕਦੀ ਹੈ, ਔਰਤ ਜਿਹੜੀ ਹੈ ਸਫਲ ਹੋ ਸਕਦੀ ਹੈ। ਕਿਵੇਂ ਬਣ ਸਕਦੀ ਹੈ ਦੋਸਤ ਤੇ ਇਹ ਦੁਸ਼ਮਣ ਕਿਉਂ ਬਣ ਗਈ ਔਰਤ ਹੀ ਔਰਤ ਦੀ?
ਜੀ, ਇਹ ਇੱਕ ਅਖਾਣ ਹੈਗੀ ਹੈ ਕਿ ਔਰਤ ਹੀ ਔਰਤ ਦੀ ਦੁਸ਼ਮਣ ਹੈਗੀ ਆ। ਕੀ ਇੱਕ ਪੁੱਤਰ ਜਾਇਦਾਦ ਲਈ ਪਿਓ ਦਾ ਕਤਲ ਨਹੀਂ ਕਰ ਰਿਹਾ? ਭਰਾ ਭਰਾ ਦਾ ਕਤਲ ਨਹੀਂ ਕਰ ਰਿਹਾ? ਫਿਰ ਅਸੀਂ ਇਹ ਕਿਉਂ ਨਹੀਂ ਕਹਿੰਦੇ ਕਿ ਮਰਦ ਵੀ ਮਰਦ ਦਾ ਦੁਸ਼ਮਣ ਹੈਗਾ ਆ? ਇਹ ਸਾਡੇ ਸਮਾਜ ਵੱਲੋਂ ਸਿਰਜੀ ਗਈ ਹੈ। ਜੇਕਰ ਦੂਜੇ ਪਾਸੇ ਆਪਾਂ ਗੱਲ ਕਰੀਏ ਕਿ ਔਰਤ ਹੀ ਔਰਤ ਦੀ ਦੁਸ਼ਮਣ ਜਿਹੜੀ ਹੈ, ਅਕਸਰ ਹੀ ਲੋਕ ਕਹਿ ਦਿੰਦੇ ਹੈਗੇ ਆ। ਸਾਡੀਆਂ ਬਹੁਤ ਸਾਰੀਆਂ ਲੋਕ ਬੋਲੀਆਂ ਨੇ ਜਿਹਦੇ ਵਿੱਚ ਸੱਸ ਨੂੰ ਮਾੜਾ ਕਿਹਾ ਗਿਆ ਆ। ਸਾਡੀਆਂ ਛੋਟੀਆਂ-ਛੋਟੀਆਂ ਬੱਚੀਆਂ ਜਿਹੜੀਆਂ ਨੇ, ਉਹ ਬੋਲੀਆਂ ਨੂੰ ਪਾਉਂਦੀਆਂ ਹੈਗੀਆਂ ਆ। ਜਿਵੇਂ ਕਦੇ ਕਹਿ ਦਿੰਦਾ ਸੰਦੂਕਾਂ ਓਹਲੇ ਜਿਹੜੀ ਹੈ ਸੱਸ ਨੂੰ ਕੁੱਟਿਆ ਜਾਣਾ ਆ, ਸੱਸ ਨੂੰ ਕੰਜਰੀ ਤੱਕ ਕਹਿ ਦਿੱਤਾ ਜਾਂਦਾ ਹੈਗਾ ਆ। ਸਾਡੀਆਂ ਬੱਚੀਆਂ ਦੇ ਮਨਾਂ ਦੇ ਵਿੱਚ ਬਚਪਨ 'ਚ ਇਹ ਚੀਜ਼ ਘਰ ਕਰ ਜਾਂਦੀ ਹੈ ਕਿ ਸੱਸ ਮਾੜੀ ਹੁੰਦੀ ਹੈ। ਬਹੁਤ ਸਾਰੀਆਂ ਫਿਰ ਕੁੜੀਆਂ ਇਹ ਵੀ ਕਹਿੰਦੀਆਂ ਨੇ, ਸੱਸ ਜਾਂ ਤਾਂ ਚੰਗੀ ਹੋਵੇ, ਨਹੀਂ ਤਾਂ ਫੋਟੋ ਕੰਧ ਤੇ ਟੰਗੀ ਹੋਵੇ। ਤੇ ਕਈ ਇੱਥੋਂ ਤੱਕ ਵੀ ਕਹਿ ਦਿੰਦੇ ਹੈਗੇ ਆ ਕਿ ਸੱਸ ਜਿਹੜੀ ਹੈ ਇਹਨੂੰ ਦੋ ਸੱਸੇ ਲੱਗਦੇ ਹੈਗੇ ਆ, ਤੇ ਸੱਪ ਨੂੰ ਇੱਕ ਲੱਗਦਾ ਆ ਉਹ ਖਤਰਨਾਕ ਹੁੰਦਾ ਆ, ਤੇ ਸੱਸ ਦੇ ਵਿੱਚ ਤਾਂ ਦੋ ਸੱਸੇ ਆ, ਇਹ ਤਾਂ ਪਤਾ ਨਹੀਂ ਕਿੰਨੀ ਖਤਰਨਾਕ ਹੋਵੇਗੀ।
ਯਾਨੀ ਕਿ ਅਸੀਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਸਾਡਾ ਸਮਾਜ ਹੀ ਬੱਚੀਆਂ ਦੇ ਮਨ ਦੇ ਵਿੱਚ ਆਪਣੇ ਸੱਸ ਦੇ ਲਈ ਪਹਿਲਾਂ ਹੀ ਨਫ਼ਰਤ ਪੈਦਾ ਕਰ ਦਿੰਦਾ ਹੈ ਕਿ ਸੱਸ ਤਾਂ ਤੁਹਾਡੀ ਦੁਸ਼ਮਣ ਹੈ। ਤਾਂ ਫਿਰ ਸ਼ਾਇਦ ਜਿਹੜੀ ਆ ਬੱਚੀ ਜਦੋਂ ਵੱਡੀ ਹੁੰਦੀ ਹੈ, ਉਹਦਾ ਵਿਆਹ ਹੁੰਦਾ ਹੈ, ਤਾਂ ਉਸਦੇ ਮਨ ਦੇ ਵਿੱਚ ਇਹੀ ਇੱਕ ਤਸਵੀਰ ਬਣਦੀ ਹੈ ਕਿ ਸ਼ਾਇਦ ਸਾਹਮਣੇ ਵਾਲਾ ਜੋ ਸ਼ਖਸ ਹੈ, ਜੋ ਮੇਰੀ ਸੱਸ ਦੇ ਰੂਪ ਵਿੱਚ ਮੈਨੂੰ ਮਿਲੀ ਹੈ, ਇਹ ਮੇਰੀ ਮਾਂ ਨਹੀਂ, ਇਹ ਬਲਕਿ ਮੇਰੀ ਦੁਸ਼ਮਣ ਹੈ।
ਜੀ, ਇਹ ਪਤਾ ਕੀ ਚੀਜ਼ ਹੈਗੀ ਹੈ, ਸਾਨੂੰ ਛੋਟੇ ਹੁੰਦੇ ਹੀ ਨਾ ਸਾਡੇ ਬੱਚਿਆਂ ਦੇ ਵਿੱਚ ਇਸ ਚੀਜ਼ ਨੂੰ ਪੈਦਾ ਕਰਨਾ ਪਏਗਾ। ਦੋਨਾਂ ਧਿਰਾਂ ਨੂੰ ਜਿਹੜਾ ਬਹੁਤ ਸੋਚਣ ਦੀ ਲੋੜ ਹੈਗੀ ਹੈ। ਸਭ ਤੋਂ ਪਹਿਲੀ ਚੀਜ਼ ਕਿ ਤੁਸੀਂ ਕਿਸੇ ਧੀ ਨੂੰ ਜਿਹੜਾ ਆਪਣੇ ਘਰੇ ਲੈ ਕੇ ਆਉਂਦੇ ਹੋ, ਕਿਸੇ ਲਈ ਸੌਖਾ ਨਹੀਂ ਹੁੰਦਾ ਆਪਣਾ ਜਿਹੜਾ ਹੈ ਕਲੇਜੇ ਦਾ ਟੁਕੜਾ ਕਿਸੇ ਦੂਜੇ ਨੂੰ ਦੇ ਦੇਣਾ। ਮਾਂ-ਬਾਪ ਉਹ ਦਿੰਦੇ ਆ, ਬੇਸ਼ੱਕ ਇਹ ਸਾਡੀਆਂ ਸਮਾਜਿਕ ਮਜਬੂਰੀਆਂ ਹੈਗੀਆਂ ਆ। ਦੂਸਰੇ ਪਾਸੇ ਜਦੋਂ ਕੋਈ ਧੀ ਤੁਹਾਡੇ ਘਰੇ ਆ ਜਾਂਦੀ ਹੈਗੀ ਤਾਂ ਤੁਹਾਡੀ ਜ਼ਿੰਮੇਵਾਰੀ ਬਣਦੀ ਹੈਗੀ ਹੈ ਕਿ ਤੁਸੀਂ ਜਿਹੜਾ ਹੈ ਉਹਨੂੰ ਬਣਦਾ ਮਾਣ ਸਤਿਕਾਰ ਦੇਵੋ। ਇਹ ਨਹੀਂ ਹੈਗਾ ਕਿ ਤੁਹਾਡੇ ਘਰੇ ਕੋਈ ਨੂੰਹ ਆਵੇ ਤਾਂ ਤੁਸੀਂ ਇਹ ਸੋਚ ਲਓ ਕਿ ਸਾਨੂੰ 24 ਘੰਟੇ ਦਾ ਇੱਕ ਨੌਕਰ ਮਿਲ ਗਿਆ, ਅਸੀਂ ਇਹ ਤੋਂ ਸਾਰੇ ਕੰਮ ਕਰਾਉਣੇ ਆ। ਸਾਡੀ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ, ਉਹ ਇੱਕ ਇਨਸਾਨ ਆ, ਅਸੀਂ ਉਹਦੀ ਕਦਰ ਕਰਨੀ ਹੈਗੀ ਹੈ। ਨੂੰਹ ਨੂੰ ਚਾਹੀਦਾ ਹੈਗਾ ਕਿ ਸੱਸ ਨੂੰ ਉਹ ਇਹ ਸਮਝੇ ਕਿ ਇਹ ਮੇਰੀ ਮਾਂ ਆ, ਇੱਕ ਮੇਰੀ ਉਹ ਵੀ ਮਾਂ ਆ, ਇੱਕ ਇਹ ਵੀ ਮੇਰੀ ਮਾਂ ਆ। ਇੱਥੇ ਇੱਕ ਹੋਰ ਮੈਂ ਚੀਜ਼ ਕਹਿਣਾ ਚਾਹੁੰਦੀ ਆ, ਮੁੰਡਿਆਂ ਨੂੰ ਵੀ ਸੋਚਣਾ ਚਾਹੀਦਾ ਹੈਗਾ ਆ ਕਿ ਮੇਰੇ ਮਾਪਿਓ ਜਿੰਨੇ ਹੀ ਕੁੜੀ ਦੇ ਮਾਪਿਓ ਵੀ ਜਿਹੜੇ ਆ ਅਹਿਮੀਅਤ ਰੱਖਦੇ ਹੈਗੇ ਆ। ਜੇਕਰ ਮੈਂ ਆਪਣੇ ਮਾਪਿਓ ਦੀ ਸੇਵਾ ਕਰਦਾ ਆ ਤਾਂ ਮੈਨੂੰ ਸੱਸ ਸਹੁਰੇ ਦੀ ਵੀ ਸੇਵਾ ਕਰਨੀ ਚਾਹੀਦੀ ਆ। ਜੇਕਰ ਦੋਵੇਂ ਧਿਰਾਂ ਮਿਲ ਕੇ ਚੱਲਣਗੀਆਂ ਨਾ, ਤਾਂ ਅਸੀਂ ਬਹੁਤ ਸੋਹਣਾ ਸਮਾਜ ਜਿਹੜਾ ਸਿਰਜ ਸਕਦੇ ਹੈਗੇ ਆ, ਜਿਹਦੇ ਵਿੱਚ ਜਿਹੜਾ ਆ ਸਾਰੇ ਖੁਸ਼ਹਾਲ ਰਹਿ ਸਕਦੇ ਹੈਗੇ ਆ।
ਦਮਨ, ਤੁਸੀਂ ਇੱਕ ਪੇਜ ਵੀ ਚਲਾ ਰਹੇ ਹੋ ਜਿਸ ਦੇ ਵਿੱਚ ਤੁਸੀਂ ਬਜ਼ੁਰਗਾਂ ਦੀਆਂ ਗੱਲਾਂ ਜਿਹੜੀਆਂ ਹੈ ਉਹ ਸਾਂਝੀਆਂ ਕਰਦੇ ਹੋ, ਜਾਂ ਸਾਡੇ ਲੋਪ ਹੋ ਚੁੱਕੇ ਜੋ ਵਿਰਾਸਤੀ ਸਮਾਨ ਹੈ ਜਾਂ ਸ਼ਬਦ ਹੈ ਉਹ ਤੁਸੀਂ ਲੋਕਾਂ ਦੇ ਨਾਲ ਸਾਂਝਾ ਕਰਦੇ ਹੋ। ਕਿਵੇਂ ਦਾ ਹੁੰਗਾਰਾ ਮਿਲ ਰਿਹਾ ਹੈ?
ਜੀ, ਮੈਂ ਤੁਹਾਨੂੰ ਇੱਥੇ ਦੱਸਣਾ ਚਾਹੂੰਗੀ ਕਿ ਮੇਰੇ ਇੰਸਟਾਗ੍ਰਾਮ ਦੇ ਪੇਜ ਦੇ ਉੱਤੇ ਜਿਹੜੀਆਂ ਮੈਂ ਰੀਲਾਂ ਪਾਉਂਦੀ ਹਾਂ, ਉਹ ਮਿਲੀਅਨਸ ਦੇ ਵਿੱਚ ਚੱਲਦੀਆਂ ਆ। ਉਹਦੇ ਵਿੱਚ ਕੀ ਹੁੰਦਾ ਹੈਗਾ ਆ, ਸਿਰਫ ਸਾਡੇ ਪੰਜਾਬੀ ਸੱਭਿਆਚਾਰ ਨਾਲ ਜੁੜੀਆਂ ਹੋਈਆਂ ਚੀਜ਼ਾਂ ਹੁੰਦੀਆਂ ਆ, ਜਿਵੇਂ ਸਾਡੇ ਦਾਦੀ ਨਾਨੀ ਵੱਲੋਂ ਬਣਾਈਆਂ ਗਈਆਂ ਟੋਕਰੀਆਂ ਹੋ ਗਈਆਂ, ਛਿੱਕੂ ਹੋ ਗਏ, ਸਾਡੇ ਪੁਰਾਣੇ ਸ਼ਬਦ ਹੋ ਗਏ ਜਿਹੜੇ ਕਿਤੇ ਨਾ ਕਿਤੇ ਅਲੋਪ ਹੁੰਦੇ ਜਾ ਰਹੇ ਆ। ਗੱਲ ਇਹ ਹੈ ਕਿ ਤੁਸੀਂ ਵਧੀਆ ਚੀਜ਼ ਪੇਸ਼ ਕਰੋਗੇ ਤਾਂ ਲੋਕ ਤੁਹਾਡੇ ਨਾਲ ਜੁੜਨਗੇ। ਕਈ ਵਾਰੀ ਲੋਕ ਕਹਿ ਦਿੰਦੇ ਹੈਗੇ ਆ ਕਿ ਲੋਕ ਵਧੀਆ ਦੇਖਣਾ ਹੀ ਨਹੀਂ ਚਾਹੁੰਦੇ, ਇਹ ਬਿਲਕੁਲ ਗਲਤ ਹੈਗਾ ਆ। ਤੁਸੀਂ ਵਧੀਆ ਚੀਜ਼ ਨੂੰ ਪੇਸ਼ ਕਰੋਗੇ ਤਾਂ ਲੋਕ ਆਪ ਮੁਹਾਰੇ ਤੁਹਾਡੇ ਨਾਲ ਜੁੜਦੇ ਆ ਤੇ ਅੱਗੋਂ ਤੁਹਾਨੂੰ ਦੱਸਦੇ ਵੀ ਆ ਕਿ ਤੁਸੀਂ ਇਹ ਵੀ ਚੀਜ਼ ਸਾਨੂੰ ਦੱਸੋ, ਇਹ ਵੀ ਚੀਜ਼ ਦੱਸੋ। ਤੇ ਦੂਜਾ, ਸਾਡਾ ਪੰਜਾਬ ਦੇ ਵਿੱਚ ਵੱਖੋ ਵੱਖਰੇ ਖੇਤਰ ਹੈਗੇ ਆ, ਮਾਝਾ, ਮਾਲਵਾ, ਦੁਆਬਾ, ਤੇ ਹਰ ਖੇਤਰ ਦੀ ਆਪਣੀ ਇੱਕ ਬੋਲੀ ਹੈਗੀ ਹੈ ਤੇ ਉਹ ਸ਼ਬਦਾਂ ਦੇ ਵਿੱਚ ਜਿਹੜਾ ਹੈਗਾ ਆ ਹੇਰ-ਫੇਰ ਹੁੰਦਾ ਆ। ਕਿਤੇ ਜਗ੍ਹਾ ਤੇ ਕਿਸੇ ਚੀਜ਼ ਨੂੰ ਕੁਛ ਕਿਹਾ ਜਾਂਦਾ ਹੈ ਤੇ ਕਿਸੇ ਜਗ੍ਹਾ ਤੇ ਕੁਛ ਕਿਹਾ ਜਾਂਦਾ ਆ, ਉਹ ਵੀ ਤੁਹਾਨੂੰ ਜਾਣਕਾਰੀ ਮਿਲਦੀ ਹੈਗੀ ਹੈ। ਸੋ ਸਾਨੂੰ ਚਾਹੀਦਾ ਹੈਗਾ ਕਿ ਸੋਸ਼ਲ ਮੀਡੀਆ ਇੱਕ ਬਹੁਤ ਵਧੀਆ ਪਲੇਟਫਾਰਮ ਆ, ਸਾਨੂੰ ਇਹਦੀ ਉਚਿਤ ਵਰਤੋਂ ਕਰਨੀ ਚਾਹੀਦੀ ਹੈ ਤੇ ਅਸੀਂ ਇੱਕ ਵਧੀਆ ਜਿਹੜੀ ਹੈ ਚੀਜ਼ ਲੋਕਾਂ ਸਾਹਮਣੇ ਰੱਖ ਸਕਦੇ ਹੈਗੇ ਆ।
ਜੀ ਦਮਨਪ੍ਰੀਤ, ਕਿਸੇ ਵੀ ਬੱਚੇ ਦੀ ਸ਼ਖਸੀਅਤ ਦਾ ਨਿਰਮਾਣ ਕਰਨ ਦੇ ਵਿੱਚ ਉਸਦੇ ਪਰਿਵਾਰ ਦਾ ਕਿੰਨਾ ਕੁ ਵੱਡਾ ਯੋਗਦਾਨ ਹੁੰਦਾ ਹੈ?
ਮੈਨੂੰ ਇਹ ਲੱਗਦਾ ਹੈ ਕਿ ਪੂਰਾ ਯੋਗਦਾਨ ਜਿਹੜਾ ਹੈ ਇੱਕ ਪਰਿਵਾਰ ਦਾ ਹੁੰਦਾ ਆ। ਜੇਕਰ ਬੱਚੇ ਨੂੰ ਪਰਿਵਾਰ ਵੱਲੋਂ ਸਹਿਯੋਗ ਮਿਲੇ ਨਾ, ਤਾਂ ਬੱਚਾ ਕੁਝ ਵੀ ਕਰ ਸਕਦਾ ਹੈਗਾ ਆ। ਮੈਂ ਇੱਥੇ ਤੁਹਾਨੂੰ ਆਪਣੀ ਇੱਕ ਉਦਾਹਰਨ ਦੇਣਾ ਚਾਹੂੰਗੀ ਕਿ ਮੈਂ ਅੱਜ ਜਿੱਥੇ ਵੀ ਆ, ਜੋ ਵੀ ਆ, ਆਪਣੇ ਪਰਿਵਾਰ ਦੀ ਬਦੌਲਤ ਹੈਗੀ ਆ। ਇੱਥੇ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਦੀ ਹੈਗੀ ਆ ਕਿ ਇਹ ਹੋਇਆ ਕਿ ਮੇਰੇ ਫਾਦਰ ਨਾ ਖੇਤਾਂ ਦੇ ਵਿੱਚ ਕੰਮ ਕਰਦੇ ਪਏ ਸੀਗੇ, ਤਾਂ ਮੈਨੂੰ ਸ਼ੁਰੂ ਤੋਂ ਹੀ ਜਿਹੜਾ ਹੈਗਾ ਨਵੀਆਂ-ਨਵੀਆਂ ਚੀਜ਼ਾਂ ਨੂੰ ਚਲਾਉਣ ਦਾ, ਸਿੱਖਣ ਦਾ ਜਿਹੜਾ ਹੈ ਜਜ਼ਬਾ ਸੀਗਾ। ਤੇ ਮੈਂ ਪਾਪਾ ਨੂੰ ਚਾਹ ਦੇਣ ਗਈ ਤਾਂ ਮੈਂ ਉੱਥੇ ਜਾ ਕੇ ਕੀ ਕੀਤਾ ਕਿ ਮੈਂ ਉਹਨਾਂ ਨੂੰ ਕਿਹਾ ਮੈਂ ਟਰੈਕਟਰ ਚਲਾਉਣਾ ਆ। ਪਾਪਾ ਨੇ ਮੈਨੂੰ ਸਿਖਾਤਾ। ਫਿਰ ਮੈਂ ਅਗਲੇ ਦਿਨ ਫਿਰ ਉਹਨਾਂ ਨੂੰ ਚਾਹ ਦੇਣ ਗਈ ਤਾਂ ਮੈਂ ਕਿਹਾ, ਪਾਪਾ, ਮੈਂ ਟਰੈਕਟਰ ਚਲਾਉਣਾ ਆ। ਉਦੋਂ ਕੀ ਸੀਗਾ ਕਿ ਜਿਹੜਾ ਪਿੰਡ ਦੀ ਨਿਆਈ ਵਾਲਾ ਖੇਤ ਸੀ ਨਾ, ਪਾਪਾ ਉਹ ਵਾਹੁੰਦੇ ਪਏ ਸੀਗੇ, ਤੇ ਮੈਂ ਕਿਹਾ ਕਿ ਚਲੋ ਤੁਸੀਂ ਚਾਹ ਪੀਓ, ਮੈਂ ਇਹਨੂੰ ਵਾਹ ਦਿੰਨੀ ਆ ਖੇਤ ਨੂੰ। ਤੇ ਜਦੋਂ ਮੈਂ ਉਹਨੂੰ ਵਾਹ ਰਹੀ ਸੀਗੀ ਤਾਂ ਕੀ ਹੋਇਆ ਕਿ ਇੱਕ ਸਾਡੇ ਪਿੰਡ ਦੇ ਵਿੱਚੋਂ ਹੀ ਚਾਚਾ ਲੱਗਦਾ ਸੀਗਾ, ਉਹ ਆਇਆ ਤੇ ਉਹ ਕਹਿੰਦਾ ਕਿ ਆਹ ਕੀ ਕੰਮ ਕਰ ਰਿਹਾ, ਕੁੜੀ ਨੂੰ ਕੀ ਸਿਖਾ ਰਿਹਾ ਹੈਗਾ ਆ, ਇਹਦਾ ਕੰਮ ਜਿਹੜਾ ਆ ਚੁੱਲ੍ਹੇ ਚੌਂਕੇ ਦੇ ਵਿੱਚ ਕੰਮ ਕਰਨਾ ਹੁੰਦਾ, ਨਾ ਕਿ ਟਰੈਕਟਰ ਚਲਾਉਣਾ ਹੁੰਦਾ ਆ। ਮੇਰੇ ਪਾਪਾ ਨੇ ਉਹਨਾਂ ਨੂੰ ਪਤਾ ਕੀ ਜਵਾਬ ਦਿੱਤਾ ਸੀਗਾ ਕਿ ਇਹ ਜਿਹੜੇ ਕੰਮਾਂ ਦੀ ਵੰਡ ਹੈਗੀ ਹੈ ਨਾ, ਇਹ ਸਮਾਜ ਵੱਲੋਂ ਕੀਤੀ ਗਈ ਹੈ ਜੀ। ਦੁੱਧ ਪਾਣ ਵਾਲਾ ਕੰਮ ਜਿਹੜਾ ਆ ਬੰਦਾ ਕਰ ਸਕਦਾ ਆ, ਟਰੈਕਟਰ ਜਿਹੜਾ ਆ ਉਹ ਬੰਦਿਆਂ ਨੇ ਚਲਾਉਣਾ ਹੈਗਾ ਆ, ਵਾਹੀ ਜਿਹੜੀ ਉਹ ਬੰਦੇ ਕਰ ਸਕਦੇ ਆ। ਪਰ ਅਜੋਕੇ ਸਮੇਂ 'ਚ ਇਹ ਚੀਜ਼ਾਂ ਨਹੀਂ ਰਹੀਆਂ ਹੈਗੀਆਂ। ਅੱਜ ਕੁੜੀਆਂ ਜਿਹੜੀਆਂ ਆ ਖੇਤਾਂ ਦੇ ਵਿੱਚ ਵੀ ਕੰਮ ਕਰ ਰਹੀਆਂ ਆ, ਅੱਜ ਕੁੜੀਆਂ ਜਿਹੜੀਆਂ ਆ ਦੋਧੀ ਵੀ ਬਣ ਰਹੀਆਂ ਹੈਗੀਆਂ ਆ, ਕੁੜੀਆਂ ਜਿਹੜੀਆਂ ਹੈਗੀਆਂ ਆ ਸਾਰੇ ਕੰਮ ਕਰ ਰਹੀਆਂ ਹੈਗੀਆਂ ਆ। ਮੈਂ ਇੱਥੇ ਸਾਰੇ ਲੋਕਾਂ ਦੀ ਗੱਲ ਨਹੀਂ ਕਰ ਰਹੀ, ਮੈਂ ਕੁਝ ਕੁ ਲੋਕਾਂ ਦਾ ਇੱਥੇ ਜ਼ਿਕਰ ਕਰ ਰਹੀ ਹਾਂ ਜੋ ਕਿ ਸਮਾਜ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਨੂੰ ਬੜਾਵਾ ਦੇ ਰਹੇ ਆ ਜੋ ਸਮਾਜ ਦੇ ਵਿਰੁੱਧ ਹੈਗੀਆਂ ਆ।
ਦੇਖੋ ਦਮਨ, ਤੁਸੀਂ ਗੱਲ ਕੀਤੀ ਹੈ ਕਿ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਇੱਥੇ ਮੈਂ ਇਹ ਗੱਲ ਤੁਹਾਡੇ ਨਾਲ ਇੱਕ ਸਾਂਝੀ ਵੀ ਕਰਨਾ ਚਾਹੁੰਦੀ ਹਾਂ, ਤੁਹਾਡੇ ਤੋਂ ਪੁੱਛਣਾ ਵੀ ਚਾਹਾਂਗੀ ਕਿ ਕਈ ਵਾਰ ਪੇਰੈਂਟਸ ਆਜ਼ਾਦੀ ਦਿੰਦੇ ਨੇ, ਕਈ ਵਾਰ ਮਾਪੇ ਕਹਿੰਦੇ ਨੇ ਕਿ ਤੁਸੀਂ ਜੋ ਬਣਨਾ ਚਾਹੁੰਦੇ ਹੋ ਬਣੋ, ਜੋ ਕਰਨਾ ਚਾਹੁੰਦੇ ਹੋ ਕਰੋ, ਤੇ ਉਹ ਅੰਨਾ ਵਿਸ਼ਵਾਸ ਵੀ ਕਰਦੇ ਆਪਣੇ ਬੱਚਿਆਂ ਦੇ ਉੱਤੇ। ਪਰ ਬੱਚੇ ਜਿਹੜੇ ਆ ਕਈ ਵਾਰੀ ਇਸ ਖੁੱਲ੍ਹ ਦਾ, ਇਸ ਆਜ਼ਾਦੀ ਦਾ ਨਾਜਾਇਜ਼ ਫਾਇਦਾ ਵੀ ਚੱਕਦੇ ਨੇ।
ਜੀ, ਵਾਕਈ ਸਹੀ ਗੱਲ ਹੈਗੀ ਹੈ ਕਿ ਮਾਪੇ ਬੱਚਿਆਂ ਨੂੰ ਆਜ਼ਾਦੀ ਦਿੰਦੇ ਆ, ਪਰ ਕਈ ਬੱਚੇ ਜਿਹੜੇ ਹੈਗੇ ਆ ਉਸ ਆਜ਼ਾਦੀ ਦੀ ਦੁਰਵਰਤੋਂ ਕਰਦੇ ਮੈਂ ਆਪਣੀ ਅੱਖੀ ਵੇਖੇ ਆ। ਮੈਨੂੰ ਅੱਜ ਵੀ ਯਾਦ ਹੈਗਾ ਹੈ ਕਿ ਮੇਰੀ ਜ਼ਿਆਦਾਤਰ ਪੜ੍ਹਾਈ ਜਿਹੜੀ ਹੈ ਹੋਸਟਲ ਦੇ ਵਿੱਚ ਰਹਿ ਕੇ ਹੋਈ ਹੈ। ਉੱਥੇ ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਹੈਗੀਆਂ ਨੇ ਆਪਣੇ ਮਾਪਿਆਂ ਦੀ ਖੁੱਲ੍ਹ ਦਾ ਨਜਾਇਜ਼ ਫਾਇਦਾ ਚੁੱਕਦੀਆਂ ਮੈਂ ਦੇਖੀਆਂ ਆ।
ਜੇਕਰ ਉਹਨਾਂ ਦੇ ਮਾਪਿਆਂ ਨੂੰ ਉਹ ਚੀਜ਼ਾਂ ਪਤਾ ਲੱਗ ਜਾਂਦੀਆਂ ਨਾ, ਤਾਂ ਸ਼ਾਇਦ ਮੈਨੂੰ ਲੱਗਦਾ ਕਿ ਬਹੁਤ ਸਾਰੇ ਮਾਪੇ ਜਿਹੜੇ ਆਪਣੇ ਬੱਚਿਆਂ ਨੂੰ ਹੋਸਟਲ ਵਿੱਚ ਛੱਡਣ ਤੋਂ ਕਿਤੇ ਨਾ ਕਿਤੇ ਗੁਰੇਜ਼ ਕਰਨ ਲੱਗ ਜਾਂਦੇ। ਇੱਥੇ ਕੁੜੀਆਂ ਹੋਣ ਚਾਹੇ ਮੁੰਡੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਤੁਹਾਨੂੰ ਆਜ਼ਾਦੀ ਮਿਲਦੀ ਹੈ ਨਾ, ਤਾਂ ਉਸ ਦੀ ਇੱਕ ਮਿਸਾਲ ਪੇਸ਼ ਕਰੋ ਕਿ ਉਸ ਆਜ਼ਾਦੀ ਦੀ ਉਚਿਤ ਵਰਤੋਂ ਕਰਕੇ, ਨਾ ਕਿ ਤੁਸੀਂ ਜਿਹੜੀ ਆ ਉਹਦੀ ਦੁਰਵਰਤੋਂ ਕਰੋ। ਜੀ, ਆਜ਼ਾਦੀ ਇਹ ਨਹੀਂ ਹੈਗੀ ਕਿ ਤੁਸੀਂ ਆਪਣੇ ਮਾਪਿਆਂ ਦੇ ਵਿਸ਼ਵਾਸ ਦਾ ਗਲਾ ਘੋਟ ਦਿਓ। ਆਜ਼ਾਦੀ ਇਹ ਨਹੀਂ ਹੈਗੀ ਕਿ ਤੁਸੀਂ ਮਾਪਿਆਂ ਦਾ ਸਿਰ ਨੀਵਾਂ ਕਰਾ ਦਿਓ। ਆਜ਼ਾਦੀ ਪਤਾ ਕੀ ਹੈ? ਜਿੱਥੋਂ ਤੁਹਾਡੇ ਮਾਪਿਆਂ ਨੇ ਤੋਰਿਆ ਸੀਗਾ, ਤੁਸੀਂ ਇੰਨੀ ਮਿਹਨਤ ਕਰਕੇ ਅਜਿਹਾ ਮੁਕਾਮ ਹਾਸਲ ਕਰੋ ਕਿ ਤੁਹਾਡੇ ਮਾਪਿਆਂ ਦਾ ਸਿਰ ਜਿਹੜਾ ਫਖਰ ਨਾਲ ਉੱਚਾ ਹੋਵੇ ਤੇ ਤੁਹਾਨੂੰ ਦੇਖ ਕੇ ਹੋਰ ਵੀ ਕੁੜੀਆਂ ਨੂੰ ਆਜ਼ਾਦੀ ਮਿਲੇ। ਇੱਥੇ ਮੈਂ ਤੁਹਾਨੂੰ ਦੱਸ ਦਿਆਂ ਕਿ ਮੈਂ ਆਪਣੇ ਪਿੰਡ ਦੀ ਪਹਿਲੀ ਕੁੜੀ ਸੀ ਜਿਹਨੂੰ ਹੋਸਟਲ ਦੇ ਵਿੱਚ ਪੜ੍ਹਨ ਦਾ ਮੌਕਾ ਮਿਲਿਆ ਸੀਗਾ, ਤੇ ਮੈਨੂੰ ਇਹ ਸੀਗਾ ਕਿ ਜੇਕਰ ਮੈਂ ਇੱਥੇ ਕੋਈ ਗਲਤ ਕੰਮ ਕਰ ਦਿੱਤਾ, ਜੇ ਇਹ ਚੀਜ਼ ਮੇਰੇ ਪਿੰਡ ਤੱਕ ਪਹੁੰਚ ਗਈ, ਤਾਂ ਬਹੁਤ ਸਾਰੀਆਂ ਕੁੜੀਆਂ ਦੇ ਲਈ ਦਰਵਾਜ਼ੇ ਬੰਦ ਕਰ ਦਿੱਤੇ ਜਾਣਗੇ ਕਿ ਉਹਨੇ ਆਪਣੀ ਕੁੜੀ ਨੂੰ ਆਜ਼ਾਦੀ ਦਿੱਤੀ ਸੀ ਤੇ ਉਹਨੇ ਉਹਦਾ ਆਹ ਸਿਲਾ ਦਿੱਤਾ ਆ। ਸੋ ਸਾਨੂੰ ਚਾਹੀਦਾ ਹੈਗਾ, ਸਾਨੂੰ ਆਜ਼ਾਦੀ ਮਿਲਦੀ ਹੈ ਨਾ, ਤਾਂ ਉਸ ਦੀ ਉਚਿਤ ਵਰਤੋਂ ਕਰੋ। ਮੇਰੇ ਤੋਂ ਬਾਅਦ ਸਾਡੇ ਪਿੰਡ ਦੀਆਂ ਕਿੰਨੀਆਂ ਹੀ ਕੁੜੀਆਂ ਜਿਹੜੀਆਂ ਨੇ ਹੋਸਟਲ ਦੇ ਵਿੱਚ ਪੜ੍ਹੀਆਂ ਤੇ ਚੰਗੇ ਮੁਕਾਮਾਂ ਨੂੰ ਉਹਨਾਂ ਨੇ ਹਾਸਲ ਕੀਤਾ। ਸੋ ਸਾਨੂੰ ਚਾਹੀਦਾ ਕਿ ਅਸੀਂ ਸਮਾਜ ਦੇ ਵਿੱਚ ਇੱਕ ਚੰਗੀ ਮਿਸਾਲ ਪੇਸ਼ ਕਰੀਏ, ਆਜ਼ਾਦੀ ਦੀ ਇੱਕ ਉਚਿਤ ਵਰਤੋਂ ਕਰੀਏ ਤੇ ਲੋਕ ਇਹ ਕਹਿਣ ਕਿ ਵਾਕਈ ਜਿਹੜੀਆਂ ਧੀਆਂ ਆ ਚਾਹੇ ਪੁੱਤ ਹੈਗੇ ਆ, ਜੇਕਰ ਇਹਨਾਂ ਨੂੰ ਆਜ਼ਾਦੀ ਦੇਵਾਂਗੇ ਤਾਂ ਇਹ ਬੁਲੰਦੀਆਂ ਨੂੰ ਛੂਹਣਗੇ।
ਵਾਕਈ ਹੀ ਦਰਸ਼ਕੋ ਕਿ ਨੌਜਵਾਨ ਵਰਗ ਵੀ ਬਹੁਤ ਹੀ ਖੁੱਲ੍ਹ ਕੇ ਤੇ ਪੂਰੇ ਆਤਮ ਵਿਸ਼ਵਾਸ ਦੇ ਨਾਲ ਆਪਣੀ ਗੱਲ ਰੱਖਦਾ ਹੈ। ਸਮੱਸਿਆਵਾਂ ਦੋਨਾਂ ਪਾਸੇ ਨੇ, ਅਸੀਂ ਸਿਰਫ ਨੌਜਵਾਨ ਵਰਗ ਨੂੰ ਹੀ ਜ਼ਿੰਮੇਵਾਰ ਨਹੀਂ ਠਹਿਰਾ ਸਕਦੇ। ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਸਾਨੂੰ ਵੀ ਨੌਜਵਾਨ ਵਰਗ ਨੂੰ ਸਮਝਣਾ ਪਏਗਾ, ਬਜ਼ੁਰਗਾਂ ਨੂੰ ਵੀ ਸਮਝਣਾ ਪਏਗਾ ਤੇ ਸਰਕਾਰਾਂ ਨੂੰ ਵੀ ਨੌਜਵਾਨਾਂ ਦੇ ਲਈ ਬਹੁਤ ਕੁਝ ਕਰਨਾ ਪਏਗਾ ਤਾਂ ਜੋ ਨੌਜਵਾਨ ਜਿਹੜੇ ਆ ਉਹ ਕੁਰਾਹੇ ਨਾ ਪੈ ਸਕਣ। ਤੇ ਇਹਨਾਂ ਨੇ ਬਹੁਤ ਵਧੀਆ ਗੱਲ ਕਹੀ ਹੈ ਕਿ ਜੇਕਰ ਅਸੀਂ ਵੀ ਆਪਣੇ ਰਾਹ ਜਿਹੜੇ ਆ ਸਹੀ ਢੰਗ ਦੇ ਨਾਲ ਚੁਣਦੇ ਆ ਤੇ ਅਸੀਂ ਆਪਣੇ ਮਾਪਿਆਂ ਦਾ ਜਿਹੜਾ ਸਿਰ ਆ ਉਹ ਫਖਰ ਨਾਲ ਉੱਚਾ ਰੱਖਦੇ ਆ, ਤਾਂ ਕਿਤੇ ਨਾ ਕਿਤੇ ਬਹੁਤ ਸਾਰੀਆਂ ਸਮੱਸਿਆਵਾਂ ਆਪਣੇ ਆਪ ਹੀ ਖਤਮ ਹੋ ਜਾਣਗੀਆਂ। ਤੇ ਮੈਂ ਚਾਹਾਂਗੀ ਕਿ ਸਾਡੇ ਪ੍ਰੋਗਰਾਮ ਦੇ ਵਿੱਚ ਜਾਂਦੇ ਜਾਂਦੇ ਦਮਨਪ੍ਰੀਤ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਤਾਂ ਜ਼ਰੂਰ ਸਾਂਝਾ ਕਰੋ।
ਜੀ, ਇੱਥੇ ਮੈਂ ਕਹਿਣਾ ਚਾਹੁੰਦੀ ਹਾਂ ਕਿ ਸਾਨੂੰ ਆਪਣੇ ਘਰਾਂ ਦੇ ਵਿੱਚ ਲਾਇਬ੍ਰੇਰੀਆਂ ਜ਼ਰੂਰ ਰੱਖਣੀਆਂ ਚਾਹੀਦੀਆਂ ਆ। ਸਾਨੂੰ ਬੱਚਿਆਂ ਨੂੰ ਜਿਹੜਾ ਹੈ ਸਾਹਿਤ ਦੇ ਨਾਲ ਜ਼ਰੂਰ ਜੋੜਨਾ ਚਾਹੀਦਾ ਆ। ਇੱਥੇ ਮੈਂ ਤੁਹਾਨੂੰ ਇੱਥੇ ਦੱਸ ਦਿਆਂ ਕਿ ਸਾਡੇ ਕੀ ਹੁੰਦਾ ਕਿ ਜੇਕਰ ਕੋਈ ਬੱਚਾ ਕਾਪੀ ਵੀ ਚੱਕ ਲਵੇ ਨਾ, ਤਾਂ ਮਾਂ-ਬਾਪ ਕੀ ਕਰਦੇ ਆ, ਉਸ ਕਾਪੀ ਨੂੰ ਖੋਹ ਲੈਂਦੇ ਆ, ਕਿਤੇ ਪਾੜ ਨਾ ਦੇਵੇ। ਜੇਕਰ ਬੱਚੇ ਅੱਗੇ ਅਖਬਾਰ ਪਈ ਹੋਵੇ ਨਾ, ਉਹਨੂੰ ਵੀ ਪਰਾਂ ਕਰ ਦਿੱਤਾ ਜਾਂਦਾ, ਕਿਤੇ ਪਾੜ ਨਾ ਦੇਵੇ, ਜਦੋਂ ਬੱਚਾ ਛੋਟਾ ਹੁੰਦਾ ਆ। ਜਦ ਕਿ ਅਜਿਹਾ ਨਹੀਂ ਹੋਣਾ ਚਾਹੀਦਾ, ਸਾਨੂੰ ਉਹ ਚੀਜ਼ਾਂ ਨੂੰ ਦੇ ਦੇਣੀਆਂ ਚਾਹੀਦੀਆਂ ਆ। ਉਹ ਵੇਖੇਗਾ ਕਿ ਇਹ ਚੀਜ਼ ਕੀ ਆ, ਹੌਲੀ ਹੌਲੀ ਉਹਨੂੰ ਪਤਾ ਲੱਗੇਗਾ ਕਿ ਇਹ ਅਖਬਾਰ ਆ, ਇਹਦੇ ਵਿੱਚ ਖਬਰਾਂ ਆਉਂਦੀਆਂ ਆ, ਮੈਂ ਇਹਨੂੰ ਪੜ੍ਹਨਾ ਹੈਗਾ ਆ। ਪਰ ਜਦੋਂ ਅਸੀਂ ਅਜੋਕੇ ਸਮੇਂ ਦੀ ਗੱਲ ਕਰਦੇ ਹੈਗੇ ਆ, ਤਾਂ ਇੱਥੇ ਕੀ ਆ, ਮੋਬਾਈਲ ਦਾ ਯੁੱਗ ਹੈਗਾ ਆ। ਮੈਨੂੰ ਲੱਗਦਾ ਕਿ ਬਹੁਤ ਘੱਟ ਘਰਾਂ ਦੇ ਵਿੱਚ ਅੱਜ ਅਖਬਾਰ ਆਉਂਦੀ ਹੋਊਗੀ। ਸਾਨੂੰ ਚਾਹੀਦਾ, ਸਾਨੂੰ ਅਖਬਾਰ ਨੂੰ ਜ਼ਰੂਰ ਲਗਾਉਣਾ ਚਾਹੀਦਾ ਆ, ਸਾਨੂੰ ਕਿਤਾਬਾਂ ਖਰੀਦਣੀਆਂ ਚਾਹੀਦੀਆਂ, ਬੱਚਿਆਂ ਨੂੰ ਕਹਾਣੀਆਂ, ਬਾਤਾਂ ਸੁਣਾਉਣੀਆਂ ਚਾਹੀਦੀਆਂ ਆ, ਤਾਂ ਅਸੀਂ ਇੱਕ ਵਧੀਆ ਸਮਾਜ ਜਿਹੜਾ ਆ ਉਸ ਨੂੰ ਸਿਰਜ ਸਕਦੇ ਆ।
ਜੀ ਦੋਸਤੋ, ਅੱਜ ਨੌਜਵਾਨ ਵਰਗ ਦੀ ਪ੍ਰਤੀਨਿਧਤਾ ਕਰ ਰਹੇ ਸੀ ਦਮਨਪ੍ਰੀਤ, ਤੇ ਅਸੀਂ ਚਾਹਾਂਗੇ ਜੇਕਰ ਕੋਈ ਹੋਰ ਵੀ ਨੌਜਵਾਨ ਸਾਡੇ ਨਾਲ ਆਪਣੇ ਕਿਸੇ ਵੀ ਵਿਸ਼ੇ ਦੇ ਉੱਤੇ ਖੁੱਲ੍ਹ ਕੇ ਗੱਲਬਾਤ ਕਰਨਾ ਚਾਹੁੰਦਾ ਹੈ, ਆਪਣਾ ਪੱਖ ਰੱਖਣਾ ਚਾਹੁੰਦਾ ਹੈ, ਤੇ ਸਾਨੂੰ ਸੰਪਰਕ ਕੀਤਾ ਜਾ ਸਕਦਾ ਹੈ। ਹੁਣ ਦਰਸ਼ਕੋ, ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।